ਸਰ, ਲਾਰੈਂਸ ਬਿਸ਼ਨੋਈ ਵੀ ਤਾਂ ਯੂਨੀਵਰਸਿਟੀ ਦੇ ਵਿੱਚ ਸੁਪਨੇ, ਆਸਾਂ ਇਹ ਕੁਝ ਲੈ ਕੇ ਆਇਆ ਹੋ।
ਕੌਣ ਮੁੰਡਾ ਚਾਹੂਗਾ ਆਪਣੀ ਜਵਾਨੀ ਜੇਲ੍ਹ 'ਚ ਕੱਢਣੀ ਹੈ ਭਾਜੀ, ਜਾਂ ਮਾਂ-ਬਾਪ ਤੋਂ ਦੂਰ ਰਹਿਣਾ, ਨਾਲ ਇੰਨੀ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਲਾਰੈਂਸ।
ਅਰੋੜਾ ਸਾਹਿਬ, ਲੜਾਈਆਂ ਹੋਈਆਂ, ਕੋਈ ਰਾਜਨੀਤਿਕ ਲੜਾਈ ਸੀ, ਕੁੜੀਆਂ ਪਿੱਛੇ ਲੜਾਈ ਸੀ, ਕੋਈ ਯਾਰੀ ਦੋਸਤੀ ਪਿੱਛੇ ਲੜਾਈ ਸੀ, ਅਜਿਹਾ ਕੀ ਸੀ ਯੂਨੀਵਰਸਿਟੀ ਦੇ ਵਿੱਚ?
ਸਮਹਾਉ ਸਿਚੁਏਸ਼ਨ ਇਦਾਂ ਦੀਆਂ ਹੋ ਗਈਆਂ, ਉਹ ਜਿਹੜੀ ਕਲਮ ਸੀਗੀ ਉਹ ਹੱਥ ਤੋਂ ਛੁੱਟਦੀ ਗਈ ਤੇ ਉਹ ਛੁੱਟਦੀ ਗਈ ਤੇ ਹੱਥ 'ਚ ਫਿਰ ਪਿਸਤੌਲ ਆ ਗਈ, ਉਹ ਇੰਨੀ ਅੱਗੇ ਵਧ ਗਿਆ।
ਅੱਛਾ, ਇੱਕ ਪਰਚਾ ਪੈਂਦਾ, ਉਸ ਤੋਂ ਬਾਅਦ ਬਾਹਰ ਆਉਂਦਾ ਜਾਂ ਅੰਦਰ ਬੈਠੇ ਤੇ ਪਰਚੇ ਪਈ ਗਏ?
ਤੇ ਮੈਂ ਤੁਹਾਨੂੰ ਦੱਸਿਆ ਪਹਿਲੋਂ ਘਰੋਂ ਤੋਂ ਪਹਿਲਾਂ ਹੀ ਤਗੜਾ ਸੀਗਾ ਤੇ ਨਾਲ ਦੇ ਜਿਹੜੇ ਮੁੰਡੇ ਜੁੜੇ ਹੋਏ ਸੀਗੇ ਉਹ ਵੀ ਵਧੀਆ ਸੀਗੇ ਘਰੋਂ। ਉਹ ਫਿਰ ਭਾਜੀ ਗਰੁੱਪ ਬਾਜੀ 'ਚ ਆ ਗਏ, ਇਲੈਕਸ਼ਨ ਕਰਕੇ ਹੀ ਗਰੁੱਪ ਬਾਜੀ ਪਈ।
ਆਹ ਕਾਂਡ ਵੀ ਲਾਰੈਂਸ ਨੇ ਕੀਤਾ, ਆਹ ਕਾਂਡ ਵੀ ਲਾਰੈਂਸ ਨੇ ਕੀਤਾ, ਤੇ ਕਦੇ ਅੰਦਰ ਬੈਠੇ ਉਸ ਨੇ ਕਦੇ ਪ੍ਰਸ਼ਾਸਨ ਨੂੰ, ਕਿਸੇ ਐਡਵੋਕੇਟ ਨੂੰ ਨਹੀਂ ਕਿਹਾ ਵੀ ਭਾਈ ਮੈਂ ਤਾਂ ਕੀਤਾ ਹੀ ਨਹੀਂ, ਮੇਰਾ ਨਾਮ ਉਹੀ ਜੋੜੀ ਜਾਂਦੇ ਹੋ?
ਤਾਂ ਉਹ ਮੁੰਡਾ ਭਾਜੀ ਸਹੀ ਮੁੰਡਾ ਸੀਗਾ, ਕੋਈ ਇਦਾਂ ਨਹੀਂ ਉਹਦੇ ਮਨ 'ਚ ਸੀਗਾ ਕਿ ਮੈਂ ਗੈਂਗਸਟਰ ਬਣਨਾ। ਉਹ ਤਾਂ ਪੜ੍ਹਨ ਲਿਖਣ ਆਇਆ ਸੀ, ਚਲੋ ਜੀ ਵਕਾਲਤ ਕਰਾਂਗੇ, ਵਧੀਆ ਕੰਮ ਕਰਾਂਗੇ।
ਜਿਹੜੇ ਗੈਂਗਸਟਰ ਨੇ, ਨਾਮੀ ਬੰਦੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਹਰ ਸਹੂਲਤ ਮਿਲਦੀ ਆ, ਫੋਨ ਮਿਲਦੇ ਆ, ਵਾਈਫਾਈ ਚੱਲਦਾ, ਹਰ ਜਿਹੜੀ ਸਹੂਲਤ ਹੁੰਦੀ ਆ ਉਹਨਾਂ ਨੂੰ ਮਿਲਦੀ ਆ। ਉਹ ਮਿਲਣ ਕਰਕੇ ਜਿਹੜਾ ਸਾਰਾ ਕੁਝ ਉਹ ਬਾਹਰ ਕਰਦੇ ਆ, ਜੇ ਉਹ ਅਜਿਹਾ ਕੁਝ ਸੱਚਮੁੱਚ ਹੁੰਦਾ ਜੇਲ੍ਹ ਦੇ ਵਿੱਚ?
ਜੇ ਜੇਲ੍ਹ 'ਚ ਕੰਮ ਹੋ ਰਿਹਾ, ਜੇਲ੍ਹ ਤੋਂ ਆਪਰੇਸ਼ਨ ਹੋ ਰਿਹਾ ਕੰਮ ਦਾ, ਤੇ ਜੇਲ੍ਹ ਪ੍ਰਸ਼ਾਸਨ ਮਿਲਿਆ ਹੋਇਆ ਹੈ। ਪਰ ਜੇਲ੍ਹ ਪ੍ਰਸ਼ਾਸਨ ਆਪ ਤੇ ਤਾਂ ਨਹੀਂ ਲਊਗਾ ਕਿ ਹਾਂ ਜੀ ਮਿਲਿਆ ਹੋਇਆ ਹੈ।
ਸਰ, ਲਾਰੈਂਸ ਬਿਸ਼ਨੋਈ ਵੀ ਤਾਂ ਯੂਨੀਵਰਸਿਟੀ ਦੇ ਵਿੱਚ ਸੁਪਨੇ, ਆਸਾਂ ਇਹ ਕੁਝ ਲੈ ਕੇ ਆਇਆ ਹੋ, ਤੇ ਪਰ ਜੇ ਵੇਖੀਏ ਇੱਥੋਂ ਜਿਹੜੇ ਉਹਨੇ ਸੁਪਨੇ ਪੂਰੇ ਕਰਕੇ ਜਾਣੇ ਸੀ, ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨੇ ਸੀ, ਉਹ ਨਹੀਂ ਕਰ ਪਾਇਆ। ਆਖਰਕਾਰ ਜੇਲ੍ਹ ਦਾ ਹੀ ਆਦੀ ਕਿਉਂ ਹੋ ਗਿਆ?
ਸਰ, ਜੇਲ੍ਹ ਦਾ ਆਦੀ ਗੱਲ ਇਦਾਂ ਹੈ ਕਿ ਵੀ ਕੌਣ ਮੁੰਡਾ ਚਾਹੂਗਾ ਆਪਣੀ ਜਵਾਨੀ ਜੇਲ੍ਹ 'ਚ ਕੱਢਣੀ ਹੈ ਭਾਜੀ, ਜਾਂ ਮਾਂ-ਬਾਪ ਤੋਂ ਦੂਰ ਰਹਿਣਾ, ਨਾਲ ਇੰਨੀ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਲਾਰੈਂਸ ਤੇ ਘਰੋਂ ਵਧੀਆ ਠੀਕ ਠਾਕ ਸੀਗਾ। ਸਰ, ਗੱਲ ਇਦਾਂ ਹੈ ਕਿ ਵੀ ਜਦ ਲੜਾਈਆਂ ਹੋ ਜਾਂਦੀਆਂ ਨੇ ਤੇ ਉਹ ਛੋਟੀ ਮੋਟੀ ਲੜਾਈਆਂ ਛੋਟੀਆਂ ਰਹਿਵੇਂ ਤਾਂ ਠੀਕ ਹੈ, ਉਹ ਜਦ ਗੈਂਗ ਬਣ ਜਾਂਦੇ ਨੇ ਉਹ ਚੀਜ਼ ਵੱਧ ਗਈ, ਵੱਧ ਕੇ ਇੱਕ ਦੋ ਪਰਚੇ ਹੋਏ, ਜੇਲ੍ਹ 'ਚ ਗਿਆ, ਉਸ ਤੋਂ ਬਾਅਦ ਬਾਹਰ ਕਾਂਡ ਹੋਣੇ ਤਾਂ ਉਹਦਾ ਨਾਂ ਆ ਜਾਂਦਾ ਵਿੱਚੇ। ਤੁਸੀਂ ਸਮਝ ਸਕਦੇ ਹੋ, ਮੈਂ ਪ੍ਰਸ਼ਾਸਨ ਨੂੰ ਗਲਤ ਨਹੀਂ ਕਹਿੰਦਾ, ਗੱਲ ਕੁਝ ਪ੍ਰਸ਼ਾਸਨ ਦੀ ਵੀ ਗਲਤੀ ਹੈ। ਜੇ ਉਹਨੂੰ ਸੁਧਾਰਨ ਦਾ ਮੌਕਾ ਮਿਲਦਾ ਕਿ ਵੀ ਚਲੋ ਲੜਾਈ ਹੋ ਜਾਂਦੀ ਹੈ ਜੀ, ਸਮਹਾਉ ਸਕੂਲ 'ਚ ਵੀ ਹੁੰਦੀ ਹੈ, ਛੋਟੇ ਤਬਕੇ ਤੋਂ ਤੁਸੀਂ ਵੱਡੇ ਤਬਕੇ ਤੱਕ ਲੈ ਜਾਓ, ਸਕੂਲ ਕਾਲਜ ਲੜਾਈਆਂ ਆਮ ਹੈ ਜੀ, ਹੋ ਜਾਂਦੀਆਂ ਨੇ, ਚਾਹੇ ਅਣਖ ਪਿੱਛੇ ਹੋਵੇ, ਚਾਹੇ ਇੱਕ ਪਾਰਟੀ ਪਿੱਛੇ ਹੋਵੇ, ਹੈਨਾ। ਪਰ ਉਹ ਉਹਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਜਿਹੜਾ ਮੌਕਾ ਨਹੀਂ ਮਿਲ ਪਾਇਆ, ਕਿਉਂਕਿ ਉਹਦਾ ਨਾਂ ਵੀ ਜਦ ਤੁਸੀਂ ਇਨਵੋਲਵ ਕਰੀ ਜਾਓਗੇ ਭਾਜੀ ਹਰ ਜਗ੍ਹਾ, ਤਾਂ ਫਿਰ ਬੰਦਾ ਤਾਂ ਕਹੂਗਾ ਚਲੋ ਇਹੀ ਠੀਕ ਹੈ। ਫਿਰ ਜਦ ਮੈਨੂੰ ਸੁਧਰਨ ਦਾ ਮੌਕਾ ਹੀ ਨਹੀਂ ਦੇ ਰਹੇ, ਮੇਰਾ ਨਾਂ ਬਾਰ-ਬਾਰ ਪਾਈ ਜਾਂਦੇ ਨੇ, ਫਿਰ ਬੰਦਾ ਫਿਰ ਉਹਨੂੰ ਐਕਸੈਪਟ ਕਰ ਲੈਂਦਾ ਭਾਜੀ, ਫਿਰ ਬੰਦਾ ਉਸੇ ਰਾਹ ਤੇ ਚੱਲਦਾ।
ਜਿਹੜੀਆਂ ਅਰੋੜਾ ਸਾਹਿਬ ਲੜਾਈਆਂ ਹੋਈਆਂ, ਕੋਈ ਰਾਜਨੀਤਿਕ ਲੜਾਈ ਸੀ, ਕੁੜੀਆਂ ਪਿੱਛੇ ਲੜਾਈ ਸੀ, ਕੋਈ ਯਾਰੀ ਦੋਸਤੀ ਪਿੱਛੇ ਲੜਾਈ ਸੀ, ਅਜਿਹਾ ਕੀ ਸੀ ਯੂਨੀਵਰਸਿਟੀ ਦੇ ਵਿੱਚ ਜਿਹੜੀ ਲੜਾਈ ਦਾ ਇਹ ਪਰਚਾ ਬਣਿਆ ਜਾਂ ਲੜਾਈ ਕਿੱਦਾਂ ਦੀ ਸੀ?
ਭਾਜੀ ਦੇਖੋ, ਕੁੜੀ ਪਿੱਛੇ ਤਾਂ ਕਦੇ ਇਦਾਂ ਦੇ ਨਾ ਆਪਣੇ ਬੰਦੇ ਸੀਗੇ, ਇਹ ਭਗਤ ਸਿੰਘ ਦੇ ਚੇਲੇ ਮੰਨਦੇ ਆਪਾਂ ਨੂੰ ਸਾਰੇ, ਆਪਾਂ ਰਿਸਪੈਕਟ ਕਰਦੇ ਭਗਤ ਸਿੰਘ ਜੀ ਦੀ ਤੇ ਆਪਾਂ ਉਹਨਾਂ ਨੂੰ ਫੋਲੋ ਕਰਦੇ ਹਾਂ, ਆਈਡਲ ਨੇ ਸਾਡੇ। ਤੇ ਕੁੜੀ ਤਾਂ ਭਾਜੀ ਇਸ 'ਚ ਸਵਾਲ ਹੀ ਨਹੀਂ ਉੱਠਦਾ। ਸਵਾਲ ਇਹ ਹੈ ਕਿ ਵੀ ਯਾਰੀ ਦੋਸਤੀ ਪਿੱਛੇ ਹੀ ਲੜਾਈਆਂ ਹੋਈਆਂ ਤੇ ਉਹ ਯਾਰੀ ਦੋਸਤੀ ਪਿੱਛੇ ਲੜਾਈਆਂ ਹੋ ਕੇ ਬੰਦਾ ਆਗੇ ਵਧ ਗਿਆ। ਉਹ ਇੰਨਾ ਵਧ ਗਿਆ ਭਾਜੀ ਕਿ ਉਹ ਗੈਂਗ ਵਾਰ ਚ ਬਦਲ ਗਈਆਂ ਚੀਜ਼ਾਂ, ਗੈਂਗਾਂ ਬਣ ਗਈਆਂ। ਕਿਉਂਕਿ ਪੰਜਾਬ ਯੂਨੀਵਰਸਿਟੀ ਸਾਡੀ ਭਾਈ ਛੋਟੀ ਮੋਟੀ ਯੂਨੀਵਰਸਿਟੀ ਤਾਂ ਹੈ ਨਹੀਂ, ਲਗਭਗ ਜੇ ਅਠਾਈ ਉਨੱਤੀ ਸਟੇਟਾਂ ਨੇ ਤਾਂ ਸੋਲਾਂ ਸਤਾਰਾਂ ਸਟੇਟਾਂ ਤੋਂ ਇੱਥੇ ਬੰਦੇ ਪੜਨ ਆਉਂਦੇ ਨੇ। ਤੇ ਉਹ ਸਰ ਬਸ ਡਿਫਰੈਂਟ ਡਿਫਰੈਂਟ ਗਰੁੱਪਸ ਬਣ ਗਏ ਡਿਊ ਟੂ ਪੋਲੀਟੀਸ਼ੀਅਨ, ਪੋਲਿਟਿਕਸ ਨੂੰ ਇੰਟਰਸਟ ਸੀਗਾ ਕਿ ਵੀ ਮੈਂ ਇਲੈਕਸ਼ਨ ਸੋਪੂ ਵਾਸਤੇ ਪ੍ਰਧਾਨ ਵਾਸਤੇ ਖੜੇ ਸੀ, ਜਿੱਤਿਆ ਨਹੀਂ ਸਮਾਂ ਉਹ, ਪਰ ਉਹ ਭਾਜੀ ਪੋਲਿਟਿਕਸ ਦੇ ਕਰਕੇ ਉਹ ਰਾਈਵਲਰੀਆਂ ਪੈ ਗਈਆਂ ਇਹਦੀਆਂ।
ਹੂੰ
ਉਹ ਫਿਰ ਅੱਜ ਭਾਜੀ ਤੁਹਾਡੇ ਸਾਹਮਣੇ ਕਿੱਥੇ ਪਹੁੰਚਿਆ ਹੋਇਆ ਇਹ।
ਪੜਨ ਦੇ ਵਿੱਚ ਕਿੱਦਾਂ ਦਾ ਸੀ ਜਾਂ ਜਿਹੜੇ ਕੀ ਇੱਥੇ ਆਪਦਾ ਕੰਮ ਕਰਨ ਦੇ ਲਈ ਜਾਂ ਕੀ ਸੁਪਨੇ ਲੈ ਕੇ ਆਇਆ ਸੀ, ਕਦੇ ਤੁਹਾਡੇ ਨਾਲ ਜੇਲ੍ਹ ਜਾਣ ਤੋਂ ਪਹਿਲਾਂ ਕਦੇ ਡਿਸਕਸ ਹੁੰਦੀ ਸੀ?
ਪੜਨ ਦਾ ਇਦਾਂ ਹੈ ਕਿ ਵੀ ਸਾਰੇ ਦੇਖੋ ਬੱਚੇ ਇੰਟੈਲੀਜੈਂਟ ਸੀਗਾ, ਪੜਨ ਵਾਸਤੇ ਵੀ ਧਿਆਨ ਸੀਗਾ ਉਹਦਾ, ਇਦਾਂ ਦੀ ਗੱਲ ਨਹੀਂ ਹੈ। ਬਟ ਸਮਹਾਉ ਸਿਚੁਏਸ਼ਨ ਇਦਾਂ ਦੀਆਂ ਹੋ ਗਈਆਂ, ਉਹ ਜਿਹੜੀ ਕਲਮ ਸੀਗੀ ਉਹ ਹੱਥੋਂ ਛੁੱਟਦੀ ਗਈ ਤੇ ਉਹ ਛੁੱਟਦੀ ਗਈ ਤੇ ਹੱਥ 'ਚ ਫਿਰ ਪਿਸਤੌਲ ਆ ਗਈ, ਉਹ ਇੰਨੀ ਅੱਗੇ ਵਧ ਗਿਆ।
ਹੂੰ ਅੱਛਾ, ਇੱਕ ਪਰਚਾ ਪੈਂਦਾ, ਉਸ ਤੋਂ ਬਾਅਦ ਬਾਹਰ ਆਉਂਦਾ ਜਾਂ ਅੰਦਰ ਬੈਠੇ ਤੇ ਪਰਚੇ ਪਈ ਗਏ?
ਬਾਹਰ ਆਇਆ ਸੀਗਾ, ਫਿਰ ਉਸ ਤੋਂ ਬਾਅਦ ਫਿਰ ਪਰਚਾ ਹੋਇਆ, ਫਿਰ ਅੰਦਰ ਚਲ ਗਿਆ, ਫਿਰ ਅੰਦਰ ਹੀ ਅੰਦਰ ਪਰਚੇ ਪੈਂਦੇ ਰਹੇ ਬਾਈ ਜੀ।
ਹੂੰ ਹੂੰ। ਹੂੰ। ਅ- ਅਜਿਹੀ ਯਾਰੀ ਦੋਸਤੀ ਦੀ ਕਿਹੜੀ ਲੜਾਈ ਸੀ ਜਿਹੜਾ ਇੱਕ ਪਰਚੇ ਤੋਂ ਹੁੰਦਾ ਹੁੰਦਾ ਅੱਜ ਉਹਦੀ ਪੂਰੀ ਜਵਾਨੀ, ਪੂਰੀ ਜ਼ਿੰਦਗੀ ਉਹਨੂੰ ਲੱਗਦਾ ਵੀ ਲਾਸਟ ਟਾਈਮ ਤੱਕ ਮੈਂ ਜੇਲ੍ਹ 'ਚ ਹੀ ਰਹੂੰਗਾ, ਅਜਿਹੀ ਕਿਹੜੀ ਲੜਾਈ ਸੀ?
ਗੱਲ ਪਤਾ ਕੀ ਹੈ, ਇਹ ਗੈਂਗ ਬਣ ਗਈਆਂ ਨਾ ਜੀ। ਜਿੱਦਾਂ ਹੁਣ ਤੁਸੀਂ ਦੇਖੋਗੇ ਅੱਜ ਕੱਲ ਕਿੰਨੀ ਗੈਂਗਾਂ ਆਪਰੇਟ ਕਰ ਰਹੀਆਂ ਆਪਣੇ ਪੰਜਾਬ 'ਚ, ਹੈ ਨਾ? ਉਹ ਜਦ ਗੁੱਟ ਬਣ ਜਾਂਦੇ ਨੇ ਨਾ ਆਪਸ 'ਚ, ਤਾਂ ਫਿਰ ਉਹ ਆਪ ਦੀ ਗਰੁੱਪ ਗਰੁੱਪਿਜ਼ਮ 'ਚ ਆ ਜਾਂਦਾ ਬੰਦਾ।
ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਿਆ ਪਹਿਲੋਂ ਘਰੋਂ ਤੋਂ ਪਹਿਲਾਂ ਹੀ ਤਗੜਾ ਸੀਗਾ ਤੇ ਨਾਲ ਦੇ ਜਿਹੜੇ ਮੁੰਡੇ ਜੁੜੇ ਹੋਏ ਸੀਗੇ ਉਹ ਵੀ ਵਧੀਆ ਸੀਗੇ ਘਰੋਂ।
ਹੂੰ। ਹੂੰ।
ਉਹ ਫਿਰ ਭਾਜੀ ਗਰੁੱਪਬਾਜੀ 'ਚ ਆ ਗਏ, ਇਲੈਕਸ਼ਨ ਕਰਕੇ ਹੀ ਗਰੁੱਪਬਾਜੀ ਪਈ, ਤਾਂ ਉਸ ਕਰਕੇ ਇਹਨੇ ਇਹ ਟਰੈਕ ਤੇ ਚੱਲਦਾ ਗਿਆ ਕਿ ਵੀ ਇਹ ਜੇਲ੍ਹ ਦਾ ਸਫ਼ਰ ਸ਼ੁਰੂ ਹੋ ਗਿਆ ਦਾ।
ਹੂੰ ਹੂੰ
ਤੇ ਹੁਣ ਜੇਲ੍ਹ ਦੇ ਅੰਦਰ ਰਹਿੰਦੇ ਹੋਏ ਕੋਈ ਵੀ ਬਾਹਰ ਗੋਲੀ ਚੱਲਣੀ, ਲਾਰੈਂਸ ਬਿਸ਼ਨੋਈ ਦੇ ਗੈਂਗ ਨੇ ਕੀਤਾ ਜਾਂ ਲਾਰੈਂਸ ਦੇ ਗਰੁੱਪ ਨੇ ਕੀਤਾ।
ਹੂੰ
ਉਸ ਟਾਈਮ ਤਾਂ ਕੋਈ ਗਰੁੱਪ ਇਤਨਾ ਸੀਗਾ ਹੀ ਨਹੀਂ, ਦਸ ਪੰਦਰਾਂ ਮੁੰਡੇ ਸੀਗੇ, ਵੀਹ ਮੁੰਡੇ ਯਾਰ ਦੋਸਤ ਸੀਗੇ।
ਤੁਸੀਂ ਵੀ ਵਕਾਲਤ ਕਰਦੇ ਹੋ, ਜਿਵੇਂ ਲਾਰੈਂਸ ਬਿਸ਼ਨੋਈ ਨੇ ਨਹੀਂ ਕੀਤਾ, ਉਹ ਅੰਦਰ ਬੈਠਾ, ਉਹਦਾ ਨਾਮ ਜੋੜ ਦਿੱਤਾ ਜਾਂਦਾ ਸੀ ਵੀ ਆਹ ਕਾਂਡ ਵੀ ਲਾਰੈਂਸ ਨੇ ਕੀਤਾ, ਆਹ ਕਾਂਡ ਵੀ ਲਾਰੈਂਸ ਨੇ ਕੀਤਾ, ਤੇ ਕਦੇ ਅੰਦਰ ਬੈਠੇ ਉਸ ਨੇ ਕਦੇ ਪ੍ਰਸ਼ਾਸਨ ਨੂੰ, ਕਿਸੇ ਐਡਵੋਕੇਟ ਨੂੰ ਨਹੀਂ ਕਿਹਾ ਵੀ ਭਾਈ ਮੈਂ ਤਾਂ ਕੀਤਾ ਹੀ ਨਹੀਂ, ਮੇਰਾ ਨਾਮ ਉਹੀ ਜੋੜੀ ਜਾਂਦੇ ਹੋ?
ਤਾਂ ਹੀ ਤਾਂ ਗੱਲ ਅੱਜ ਤੱਕ ਕਨਵਿਕਟ ਨਹੀਂ ਹੋਇਆ ਨਾ ਕਿਸ ਚੀਜ਼ ਕਿਸ ਚ ਕਿ ਵੀ ਹਾਂ ਵੀ ਇਹੀ ਸੀਗਾ, ਤਾਂ ਨਾ ਜੋੜਿਆ ਜਾਂਦਾ ਹੈ।
ਜੀ।
ਕਦੇ ਇੰਨੇ ਕੇਸ ਨੇ, ਕੁਝ ਕੇਸ ਖਤਮ ਵੀ ਹੋ ਗਏ, ਪਰ ਇੰਨੇ ਕੇਸਾਂ 'ਚ ਸਿਰਫ ਨਾਂ ਜੁੜਿਆ ਵਾ, ਉਸ 'ਚ ਕਨਵਿਕਟ ਜਿਹੜਾ ਬੰਦਾ ਜੇਲ੍ਹ 'ਚ ਬੈਠਿਆ ਉਹ ਬਾਹਰ ਥੋੜੀ ਕਾਂਡ ਕਰ ਲੂਗਾ।
ਹੂੰ।
ਜੇ ਸਾਡੀ ਜੇਲ੍ਹ ਪ੍ਰਸ਼ਾਸਨ ਇੰਨੀ ਵਧੀਆ ਕੰਮ ਕਰਦੀ ਹੈ, ਸੋਸ਼ਲ ਨੈਟਵਰਕਿੰਗ ਨਹੀਂ ਹੈ, ਇੰਟਰਨੈਟ ਨਹੀਂ ਹੈ, ਮੋਬਾਈਲ ਫੋਨ ਨਹੀਂ ਹੈ, ਤਾਂ ਫਿਰ ਇਹ ਤਾਂ ਸੋਚਣ ਵਾਲੀ ਗੱਲ ਹੈ ਨਾ ਕਿਸ ਤਰ੍ਹਾਂ ਉਹਦਾ ਨਾਂ ਜੁੜਦਾ ਰਿਹਾ ਅੱਗੇ।
ਹੂੰ।
ਇਹ ਤਾਂ ਜੀ ਥੋੜੀ ਪ੍ਰਸ਼ਾਸਨ ਦੀ ਵੀ ਸਾਡੀ ਗਲਤੀ ਹੈ, ਉਹਨੂੰ ਮੌਕਾ ਨਹੀਂ ਦਿੱਤਾ ਗਿਆ।
ਹੂੰ।
ਉਹਨਾਂ ਨੇ ਉਹਨੂੰ ਦੇਖਿਆ ਕਿ ਵੀ ਇਹ ਸ਼ਰਾਰਤੀ ਤੱਤਵ ਹੈ, ਚਲੋ ਭਾਜੀ ਠੀਕ ਹੈ, ਸ਼ਰਾਰਤੀ ਤੱਤਵ ਹੈ, ਬੱਚੇ ਨਿਆਣੇ ਸ਼ਰਾਰਤੀ ਹੁੰਦੇ ਨੇ।
ਹੂੰ। ਹੂੰ
ਜਦ ਜਿਹੜੇ ਮੈਂ ਸਮੇਂ ਦੀ ਗੱਲ ਕਰਦਾ, ਹੁਣ ਅੱਜ ਸਾਡੀ ਉਮਰ ਚੌਂਤੀ ਪੈਂਤੀ ਸਾਲ ਹੋ ਗਈ ਭਾਜੀ, ਤੇ ਉਸ ਟਾਈਮ ਸਾਡੀ ਉਮਰ ਲਾ ਲਓ ਤੁਸੀਂ ਬਾਈ ਤੇਈ ਸਾਲ ਦੀ ਹੋਣੀ, ਤਾਂ ਮੌਕਾ ਤਾਂ ਦੇਣਾ ਚਾਹੀਦਾ ਸੀਗਾ, ਮੌਕਾ ਨਹੀਂ ਮਿਲਿਆ ਉਹਨੂੰ ਸਰ।
ਹੂੰ ਹੂੰ ਕਦੇ ਲਾਰੈਂਸ ਦੇ ਮਾਪੇ ਇੱਥੇ ਯੂਨੀਵਰਸਿਟੀ ਦੇ ਵਿੱਚ ਕਦੇ ਆਏ, ਕਦੇ ਪ੍ਰੋਫੈਸਰਾਂ ਨਾਲ ਗੱਲ ਕੀਤੀ ਜਾਂ ਉਹਦੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ ਹੋਵੇ ਵੀ ਭਾਈ ਤੁਸੀਂ ਇਹਨੂੰ ਸਮਝਾਓ, ਨਵਾਂ ਖੂਨ ਆ, ਇਹ ਗਲਤੀ ਕਰ ਬੈਠਾ, ਕਦੇ ਇਦਾਂ ਦੀ ਗੱਲਬਾਤ ਹੋਈ ਹੈ?
ਮੈਂ ਉਹਦੇ ਮਮ ਡੈਡ ਨੂੰ ਤਾਂ ਨਹੀਂ ਮਿਲਿਆ ਤੇ ਨਾ ਸਾਡੀ ਮੁਲਾਕਾਤ ਹੋਈ।
ਹੂੰ
ਮੇਰੇ ਹਿਸਾਬ ਨਾਲ ਯੂਨੀਵਰਸਿਟੀ ਸ਼ਾਇਦ ਉਹ ਆਏ ਵੀ ਹੋਣ ਜਾਂ ਨਾ ਵੀ ਆਏ ਹੋਣ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਹੂੰ
ਆਪਾਂ ਤਾਂ ਲਾਰੈਂਸ ਨਾਲ ਸਾਡੀ ਸੀਗੀ, ਤਾਂ ਉਹ ਮੁੰਡਾ ਭਾਜੀ ਸਹੀ ਮੁੰਡਾ ਸੀਗਾ, ਕੋਈ ਇਦਾਂ ਨਹੀਂ ਉਹਦੇ ਮਨ 'ਚ ਸੀਗਾ ਕਿ ਮੈਂ ਗੈਂਗਸਟਰ ਬਣਨਾ।
ਹੂੰ ਹੂੰ
ਉਹ ਤਾਂ ਪੜ੍ਹਨ ਲਿਖਣ ਆਇਆ ਸੀ, ਚਲੋ ਜੀ ਵਕਾਲਤ ਕਰਾਂਗੇ, ਵਧੀਆ ਕੰਮ ਕਰਾਂਗੇ।
ਹੂੰ
ਉਹ ਕਿਆ ਪਤਾ ਉਹਨੂੰ ਮੌਕਾ ਮਿਲਦਾ ਤਾਂ ਅੱਜ ਵਧੀਆ ਕੰਮ ਵੀ ਕਰਦਾ ਹੁੰਦਾ ਉਹ ਵਕੀਲ ਬਣ ਕੇ।
ਹੂੰ ਪਰ ਕਦੇ ਲੱਗਦਾ ਅਰੋੜਾ ਸਾਹਿਬ ਵੀ ਜੇ ਕਿਤੇ ਉਹਦਾ ਨਾਮ ਉਦਾਂ ਹੀ ਜੁੜਦਾ ਰਿਹਾ, ਵੀ ਪ੍ਰਸ਼ਾਸਨ ਨੇ ਵੀ ਆ ਕੇ ਬਾਹਰ ਸਿੱਧ ਨਹੀਂ ਕੀਤਾ ਵੀ ਭਾਈ ਨਹੀਂ ਉਹ ਤੇ ਜੇਲ੍ਹ 'ਚ ਬੈਠਾ, ਉਹ ਕਿਵੇਂ ਬਾਹਰ ਕ੍ਰਾਈਮ ਕਰ ਸਕਦਾ, ਵੀ ਪ੍ਰਸ਼ਾਸਨ ਨੇ ਵੀ ਇਹ ਗੱਲ ਸਿੱਧ ਨਹੀਂ ਕੀਤੀ, ਇਹ ਗਲਤੀ ਮੰਨਦੇ ਹੋ ਪ੍ਰਸ਼ਾਸਨ ਦੀ?
ਬਿਲਕੁਲ ਜੀ, ਜਿਹੜਾ ਬੰਦਾ ਅੰਡਰ ਕਸਟਡੀ ਹੈ ਭਾਜੀ, ਮੈਨੂੰ ਗੱਲ ਦੱਸੋ, ਜੇ ਜਿਹੜਾ ਬੰਦਾ ਪੁਲਿਸ ਤੋਂ ਜੁਡੀਸ਼ੀਅਲ ਕਸਟਡੀ ਜਾਂਦਾ, ਜੇਲ੍ਹ 'ਚ ਜਾ ਰਿਹਾ, ਉੱਥੇ ਜੇ ਕੋਈ ਸੋਸ਼ਲ ਸਾਧਨ ਨਹੀਂ ਹੈਗਾ ਨੈਟਵਰਕਿੰਗ ਦਾ, ਤੇ ਉਹਦਾ ਬਾਹਰ ਨਾ ਜੁੜੀ ਜਾਂਦਾ, ਐਡਾ ਕਿੱਡਾ ਉਹਦੇ ਕੋਲ ਵਾਇਰਲੈਸ ਜਾਂ ਉਹਦੇ ਕੋਲ ਸੈਟੇਲਾਈਟ ਫੋਨ ਹੈ ਜਿਹੜਾ ਅੰਦਰੋਂ ਆਪਰੇਟ ਕਰਦਾ ਪਿਆ ਗੈਂਗ।
ਹੂੰ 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 ਹੂੰ
ਇਹ ਸੋਚਣ ਵਾਲੀ ਗੱਲ ਹੈ ਭਾਜੀ ਕਿ ਵੀ ਅੰਦਰੋਂ ਬੰਦਾ ਕਿੱਦਾਂ ਆਪਰੇਟ ਕਰ ਸਕਦਾ।
ਫਿਰ ਫਿਰ ਜਿਹੜੀਆਂ ਗੱਲਾਂ ਕਦੇ ਕਦੇ ਇਹ ਹੁੰਦੀਆਂ ਜਾਂ ਮੀਡੀਆ 'ਚ ਵੀ ਆਉਂਦੀਆਂ ਜਾਂ ਸਾਡੇ ਲੋਕ ਵੀ ਸੋਚਦੇ ਆ, ਅਸੀਂ ਵੀ ਸੋਚਦੇ ਆ ਵੀ ਜਿਹੜੇ ਗੈਂਗਸਟਰ ਨੇ, ਨਾਮੀ ਬੰਦੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਹਰ ਸਹੂਲਤ ਮਿਲਦੀ ਆ, ਫੋਨ ਮਿਲਦੇ ਆ, ਵਾਈਫਾਈ ਚੱਲਦਾ, ਹਰ ਜਿਹੜੀ ਸਹੂਲਤ ਹੁੰਦੀ ਆ ਉਹਨਾਂ ਨੂੰ ਮਿਲਦੀ ਆ, ਉਹ ਮਿਲਣ ਕਰਕੇ ਜਿਹੜਾ ਸਾਰਾ ਕੁਝ ਉਹ ਬਾਹਰ ਕਰਦੇ ਆ, ਜੇ ਉਹ ਅਜਿਹਾ ਕੁਝ ਸੱਚਮੁੱਚ ਹੁੰਦਾ ਜੇਲ੍ਹ ਦੇ ਵਿੱਚ?
ਭਾਜੀ ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦਾ ਹੋਣਾ, ਕਿਉਂਕਿ ਭਾਜੀ ਜੇਲ੍ਹ ਇੱਕ ਇੱਦਾਂ ਦੀ ਚੀਜ਼ ਹੈ, ਉੱਥੇ ਤਾਂ ਬੜੀ ਹਾਈ ਸਿਕਿਉਰਿਟੀ ਹੁੰਦੀ ਹੈ ਭਾਜੀ, ਜੈਮਰ ਲੱਗੇ ਹੁੰਦੇ ਨੇ।
ਹੂੰ ਹੂੰ
ਜੇ ਆਪਾਂ ਇਹ ਗੱਲ ਸੋਚੀਏ ਕਿ ਵੀ ਹਾਂ ਕਿ ਵੀ ਜੇਲ੍ਹ ਚੋਂ ਹੀ ਆਪਰੇਟ ਹੋ ਰਿਹਾ, ਤਾਂ ਮਤਲਬ ਜੇਲ੍ਹ ਪ੍ਰਸ਼ਾਸਨ ਮਿਲਿਆ ਹੋਇਆ ਭਾਜੀ।
ਹੂੰ ਹੂੰ
ਸਿੱਧੀ ਜੀ ਗੱਲ ਇਹੀ ਹੈ, ਜੇ ਜੇਲ੍ਹ 'ਚ ਕੰਮ ਹੋ ਰਿਹਾ, ਜੇਲ੍ਹ ਤੋਂ ਆਪਰੇਸ਼ਨ ਹੋ ਰਿਹਾ ਕੰਮ ਦਾ, ਤੇ ਜੇਲ੍ਹ ਪ੍ਰਸ਼ਾਸਨ ਮਿਲਿਆ ਹੋਇਆ।
ਹੂੰ ਹੂੰ
ਪਰ ਜੇਲ੍ਹ ਪ੍ਰਸ਼ਾਸਨ ਆਪ ਤੇ ਤਾਂ ਨਹੀਂ ਲਊਗਾ ਕਿ ਹਾਂ ਜੀ ਮਿਲਿਆ ਹੋਇਆ।
ਜੀ।
ਤੇ ਜੇ ਆਪਾਂ ਇੱਕ ਤੁਸੀਂ ਸਿਵਲ ਨਾ ਚਸ਼ਮੇ ਤੋਂ ਦੇਖੋ ਜੇਲ੍ਹ ਦਾ ਸਿਸਟਮ ਕਿ ਵੀ ਹਾਂ ਵੀ ਜੇਲ੍ਹ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਤੇ ਜੇਲ੍ਹ 'ਚ ਸਟ੍ਰਿਕਟਨੈਸ ਹੁੰਦੀ ਹੈ, ਤਾਂ ਫਿਰ ਹਿਸਾਬ ਨਾਲ ਤਾਂ ਵਰਕਿੰਗ ਹੋ ਹੀ ਨਹੀਂ ਸਕਦੀ ਅੰਦਰੋਂ।
ਹੂੰ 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 ਬਿਲਕੁਲ। ਫਿਰ ਇਸ ਤਰੀਕੇ ਨਾਲ ਵੀ ਲੱਗਦਾ ਵੀ ਜਿਹੜੀ ਗੈਂਗਵਾਰ ਦੀ ਲੜਾਈ ਆ, ਇੱਕ ਪਰਚਾ ਪੈ ਗਿਆ, ਦੂਜਾ ਪੈ ਗਿਆ, ਉਸ ਤੋਂ ਬਾਅਦ ਜਿਹੜੀ ਗੈਂਗਵਾਰ ਦੀ ਲੜਾਈ ਵੱਧਦੀ ਆ, ਉਹ ਮੁੰਡਿਆਂ ਦੀ ਸਿਰਫ ਇਸ ਗੱਲੋਂ ਹੀ ਵਧੀ ਜਾਂਦੀ ਹੈ ਵੀ ਮੇਰਾ ਨਾਮ ਜ਼ਿਆਦਾ ਬਣ ਜੇ, ਮੇਰਾ ਨਾਮ ਜ਼ਿਆਦਾ ਬਣ ਜੇ, ਉਹ 'ਚ ਕੋਈ ਨਿਰਦੋਸ਼ ਮਰ ਗਿਆ, ਚਾਹੇ ਕੋਈ ਕਿਸੇ ਤਰੀਕੇ ਕ੍ਰਿਮੀਨਲ ਬੰਦਾ ਮਰ ਗਿਆ, ਸਿਰਫ ਨਾਮ ਚਮਕਾਉਣ ਪਿੱਛੇ ਹੀ ਇਹ ਦੌੜ ਲੱਗੀ ਵੀ ਆ।
ਸਰ ਇੱਦਾਂ ਹੀ ਲੱਗਦਾ ਹੈ ਨਾ, ਸਭ ਨੂੰ ਪਸੰਦ ਹੈ, ਕੋਈ ਮਾੜੇ ਰਸਤੇ ਤੋਂ ਲੈ ਜਾਂਦਾ, ਕੋਈ ਸਹੀ ਰਸਤੇ ਤੋਂ ਲੈ ਜਾਂਦਾ ਨਾ, ਤਾਂ ਸਭ ਨੂੰ ਸ਼ੌਕ ਹੈ।
ਜੀ ਜੀ ਹੂੰ ਜੀ ਹੂੰ
ਇੱਕ ਏਜ ਇੱਦਾਂ ਦੀ ਹੁੰਦੀ ਹੈ, ਬੰਦਾ ਕਹਿੰਦਾ ਮੇਰਾ ਨਾਂ ਚੱਲੇ, ਹੈਨਾ।
ਹੂੰ
ਪਰ ਗੱਲ ਇਹ ਹੈ ਸਰ, ਉਹ ਅੰਦਰ ਹੈ, ਅੰਦਰ ਉਹਦੇ ਬਾਹਰ ਦੇ ਮਿੱਤਰਾਂ ਨੂੰ ਜੇ ਕੋਈ ਹਾਰਮ ਕਰੂਗਾ ਤਾਂ ਉਹਨੇ ਕਿਹਾ ਬਈ ਜੇ ਹਾਰਮ ਹੋ ਰਿਹਾ ਵਾ ਤਾਂ ਫਿਰ ਅੱਗੇ ਐਕਸ਼ਨ ਕਰੋ, ਤਾਂ ਉਸ 'ਚ ਪਹੁੰਚ ਗਏ ਬੰਦੇ।
ਹੂੰ ਹੂੰ ਹੂੰ
ਜੇ ਇੱਕ ਦਾ ਮਰੂਗਾ ਤਾਂ ਦੂਜਾ ਵੀ ਥੋੜੀ ਛੱਡੂਗਾ। ਭਾਈਚਾਰਾ ਹੈ ਨਾ ਜਿਹੜਾ ਜੀ, ਜਿਹੜਾ ਬ੍ਰਦਰਹੁੱਡ ਕਹਿੰਦੇ ਜਿਹਨੂੰ ਆਪਾਂ, ਉਹ ਨਿਭਾਇਆ ਇਹਨਾਂ ਨੇ ਭਾਜੀ ਇੱਕ ਦੂਜੇ ਵਾਸਤੇ, ਤੇ ਅੱਜ ਵੀ ਨਿਭਾਉਂਦੇ ਨੇ।
ਹੂੰ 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 ਜੀ
ਹੁਣ ਤਾਂ ਚਲੋ ਸਾਬਰਮਤੀ ਜੇਲ੍ਹ 'ਚ ਹੈਗਾ ਉਹ, ਹੁਣ ਤਾਂ ਖਾਸਾ ਟਾਈਮ ਹੋ ਗਿਆ ਬਾਬਾ ਸਿੱਦੀਕੀ ਦੇ ਮਰਡਰ ਤੋਂ ਬਾਅਦ ਉੱਥੇ ਹੀ ਹੈਗਾ ਉਹ, ਹੈ ਨਾ ਜੀ।
ਹੂੰ ਜੀ ਜੀ
ਤੇ ਉਸ ਤੋਂ ਬਾਅਦ ਜੀ ਜੇਲ੍ਹ 'ਚ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਉਹ ਕੁਝ ਇਦਾਂ ਦੀ, ਹਾਂ ਚਲੋ ਟੀਵੀ ਜ਼ਰੂਰ ਹੁੰਦਾ, ਅਖਬਾਰਾਂ ਆਉਂਦੀਆਂ, ਪਰ ਮੈਨੂੰ ਨਹੀਂ ਲੱਗਦਾ ਕਿ ਅੰਦਰੋਂ ਆਪਰੇਟ ਕਰ ਸਕਦਾ।
ਹੂੰ
ਇਹ ਤਾਂ ਬਾਹਰ ਮੁੰਡੇ ਬੈਠੇ ਨੇ, ਉਹ ਹੁਣ ਭਾਜੀ ਸੋਸ਼ਲ ਮੀਡੀਆ ਇਦਾਂ ਦਾ, ਫੇਕ ਅਕਾਊਂਟ ਇੰਨੇ ਬਣ ਜਾਂਦੇ ਨੇ, ਉਹ ਬਾਹਰ ਕੋਈ ਹੋਰ ਮਾਰਦਾ, ਉਹ ਵੀ ਲਾਰੈਂਸ ਗੈਂਗ ਨੇ ਕੰਮ ਕੀਤਾ।
ਅਸੀਂ ਪਾ ਦਈਏ, ਤੁਸੀਂ ਪਾ ਦਈਏ, ਕੋਈ ਪੋਸਟ ਪਾ ਦਈਏ, ਪੁਲਿਸ ਸਾਨੂੰ ਚੱਕ ਲੈਂਦੀ ਹੈ, ਪਰ ਜਿਹੜੇ ਫੇਕ ਅਕਾਊਂਟਾਂ ਤੋਂ ਇਹ ਫਿਰ ਪੋਸਟਾਂ ਪੈਂਦੀਆਂ, ਮਤਲਬ ਪੁਲਿਸ ਦੀ ਵੀ ਨਾਕਾਮੀ ਹੈ, ਖੋਜ ਨਹੀਂ ਕਰ ਸਕਦੇ।
ਕੋਈ ਵੀ ਪਾ ਸਕਦਾ, ਕੋਈ ਵੀ ਪਾ ਸਕਦਾ। ਸਾਡੀ ਸਟੇਟ ਦੀ ਨਾਕਾਮੀ ਹੈ ਸਰ।
ਹੂੰ
ਜੇ ਅਸੀਂ ਬਾਈਵੀਂ ਸਦੀ 'ਚ ਜੀ ਰਹੇ ਨੇ, ਸਾਡੀ ਸਾਇੰਸ ਇੰਨੀ ਅੱਗੇ ਹੋ ਗਈ ਹੈ, ਤਾਂ ਫਿਰ ਫਿਰ ਸਾਡੀ ਇਹ ਫਿਰ ਸਾਈਬਰ ਸਿਕਿਉਰਿਟੀ ਦੀ ਫਿਰ ਇਹ ਨੈਗਲੀਜੈਂਸ ਹੈ ਕਿ ਵੀ ਇਹ ਚੀਜ਼ ਨੂੰ ਇਹ ਧਿਆਨ ਨਹੀਂ ਦੇ ਰਹੇ।
ਹੂੰ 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 ਹੂੰ
ਟਰੇਸ ਕਰੋ ਕਿ ਵੀ ਕਿਹੜੀ ਆਈਡੀ ਤੋਂ ਹੋ ਰਿਹਾ, ਫੜੋ ਮੁੰਡਿਆਂ ਨੂੰ ਕਿ ਵੀ ਬਾਈ ਤੂੰ ਕਿੱਦਾਂ ਜਾਣਦਾ ਉਹਨੂੰ, ਲਿੰਕ ਬਣਾਓ। ਉਹ ਬਣਾ ਹੀ ਨਹੀਂ ਸਕਦੇ ਕਿਉਂਕਿ ਉਹ ਚੀਜ਼ ਹੈ ਹੀ ਨਹੀਂ।
ਹੂੰ ਹੂੰ
ਜਿਹੜਾ ਬੰਦਾ ਅੰਦਰ ਬੈਠਿਆ ਭਾਜੀ, ਉਹ ਕਿੱਦਾਂ ਬਾਹਰ ਆਪਰੇਸ਼ਨ ਕਰੂਗਾ?
ਹੂੰ
ਕਰ ਹੀ ਨਹੀਂ ਸਕਦਾ।
ਬਿਲਕੁਲ। ਹੂੰ ਲਾਰੈਂਸ ਬਿਸ਼ਨੋਈ ਤਾਂ ਚਲੋ ਇਸ ਪਾਸੇ ਚਲਾ ਗਿਆ, ਛੋਟਾ ਭਰਾ ਉਹਦਾ ਅਨਮੋਲ ਬਿਸ਼ਨੋਈ ਹੁਣ ਥੋੜੇ ਦਿਨ ਹੋ ਗਏ ਯੂ ਐਸ ਏ ਤੋਂ ਡਿਪੋਰਟ ਹੋਇਆ, ਤੁਹਾਨੂੰ ਵੀ ਪਤਾ, ਉਹ ਵੀ ਇਸ ਰਸਤੇ ਤੇ ਚਲਾ ਗਿਆ।
ਹੂੰ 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 ਭਾਜੀ ਗੱਲ ਪਤਾ ਕੀ ਹੈ, ਹੁਣ ਜਦ ਲਾਰੈਂਸ ਦਾ ਨਾਂ ਹਾਈਲਾਈਟ ਹੋਣ ਲੱਗ ਗਿਆ ਪਰਚਿਆਂ 'ਚ ਉਹਦੇ ਨਾਂ, ਮੈਂ ਅਨਮੋਲ ਨੂੰ ਮੈਂ ਮਿਲਿਆ ਨਹੀਂ, ਮੈਂ ਆਪਦੀ ਆਬਜ਼ਰਵੇਸ਼ਨ ਦੱਸਦਾ ਤੁਹਾਨੂੰ ਜੋ ਆਪਾਂ ਨਿਊਜ਼ ਤੋਂ ਦੇਖਦੇ ਨੇ, ਆਪਾਂ ਅਖਬਾਰਾਂ 'ਚ ਪੜ੍ਹਦੇ ਨੇ।
ਹੂੰ ਹੂੰ
ਮੇਰੀ ਆਬਜ਼ਰਵੇਸ਼ਨ ਇਹ ਕਹਿੰਦੀ ਹੈ ਭਾਜੀ, ਜੇ ਜਿੱਦਾਂ ਹੁਣ ਗੈਂਗਸਟਰ ਹੈ, ਹਾਈਲਾਈਟਡ ਹੈਗਾ ਲਾਰੈਂਸ, ਹੈ ਨਾ, ਉਹਦੇ ਭਰਾ ਨੂੰ ਜਦੋਂ ਯੂਨੀਵਰਸਿਟੀ ਇੱਥੇ ਆਇਆ ਪੜ੍ਹਨ, ਇੱਥੇ ਹੀ ਪੜ੍ਹਿਆ ਉਹ ਵੀ, ਤੇ ਬੰਦੇ ਨੂੰ ਪਤਾ ਸੀ ਲਾਰੈਂਸ ਦਾ ਭਰਾ ਹੈ, ਉਹਦੇ ਨਾਲ ਚਲੋ ਉਂਗਲ ਵੀ ਤੁਹਾਨੂੰ ਪਤਾ ਦੁਨੀਆ ਕਰਦੀ ਹੈ।
ਹੂੰ ਹੂੰ
ਹਾਲਾਂਕਿ ਉਹਨੇ ਨੇ, ਮੈਂ ਇਹ ਆਪਣੇ ਕੋਲ ਸਬੂਤ ਨਹੀਂ ਕਿ ਹਾਂ ਵੀ ਉਹਦੀ ਇਨਵੋਲਵਮੈਂਟ ਦੱਸੀ ਗਈ ਹੈ ਕਿ ਵੀ ਹਾਂ ਵੀ ਇਹ ਬੰਦਾ ਅਨਮੋਲ ਬਿਸ਼ਨੋਈ ਇਹ ਕ੍ਰਾਈਮ 'ਚ ਇਨਵੋਲਵ ਹੈ।
ਹੂੰ ਹੂੰ
ਭਾਜੀ ਜਿਹੜੀਆਂ ਲਾਰੈਂਸ ਦੀਆਂ ਛਿੱਟਾਂ ਸੀਗੀਆਂ ਅਨਮੋਲ ਤੇ ਪੈ ਗਈਆਂ, ਤਾਂ ਹੀ ਤਾਂ ਅਨਮੋਲ ਨੂੰ ਬਾਹਰ ਭੇਜਤਾ ਉਹਨਾਂ ਨੇ।
ਹੂੰ ਹੂੰ
ਜਦ ਹੁਣ ਸਿੱਧੂ ਮੂਸੇਵਾਲਾ ਮਰਿਆ ਹੈ ਨਾ, ਲਾਰੈਂਸ ਤਾਂ ਜੇਲ੍ਹ 'ਚ ਬੈਠਿਆ, ਕਹਿੰਦੇ ਗੋਲਡੀ ਬਰਾੜ ਨੇ ਕਰਾਇਆ ਸੀਗਾ ਕੰਮ, ਠੀਕ ਹੈ ਜੀ।
ਹੂੰ ਹੂੰ ਹੂੰ
ਅਨਮੋਲ ਬਾਹਰ ਕਿਉਂ ਚਲ ਗਿਆ? ਉਹਨੂੰ ਪਤਾ ਹੀ ਇਹਨਾਂ ਨੇ ਨਜਾਇਜ਼ ਹੀ ਚੱਕ ਲੈਣਾ ਇਹਨਾਂ ਨੂੰ, ਚੱਕ ਕੇ ਇਹਨੂੰ ਫਿਰ ਤੁਹਾਨੂੰ ਪਤਾ ਪੁਲਿਸ ਦਾ ਕਿੱਦਾਂ ਹੈ।
ਹੂੰ ਹੂੰ
ਪੁਲਿਸ ਤਾਂ ਜੀ ਸੀਆਈਏ ਸਟਾਫ ਦਾ ਜਦ ਬੰਦਾ ਗੇੜ ਟੱਪਦਾ ਨਾ ਭਾਜੀ, ਜਿਹੜੇ ਨੇ ਜ਼ਿੰਦਗੀ 'ਚ ਚੀਟੀ ਨਹੀਂ ਮਾਰੀ ਨਾ, ਉਹ ਵੀ ਕਹਿੰਦਾ ਜੀ ਮੈਂ ਹੱਥੀ ਮਾਰਿਆ, ਠੀਕ ਹੈ ਨਾ ਜੀ।
ਹੂੰ ਹੂੰ ਹੱਥ ਮਾਰਿਆ। ਹੂੰ ਹੂੰ
ਇਹ ਸਾਡੀ ਜਿਹੜੀ ਲਾਅ ਓਬੀਡੀਐਂਸ ਵਾਲੀ ਜਿਹੜੀ ਆਪਣੀ ਏਜੰਸੀਆਂ ਨੇ ਭਾਜੀ, ਥੋੜਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਵੀ ਇੱਕ ਜਵਾਕ ਤਾਂ ਖਤਮ ਹੋ ਗਿਆ, ਤੁਸੀਂ ਦੂਜੇ ਨੂੰ ਤਾਂ ਦੇਖ ਲਓ ਨਾ, ਤੁਸੀਂ ਉਹਦੀ ਲਾਈਫ ਕਿਉਂ ਖਰਾਬ ਕਰ ਰਹੇ ਹੋ?
ਹੂੰ ਬਿਲਕੁਲ। ਕੀ ਲੱਗਦਾ ਅਰੋੜਾ ਸਾਹਿਬ, ਜਿਵੇਂ ਦਿਨੋਂ ਦਿਨ ਛੋਟੀ ਛੋਟੀ ਉਮਰ ਦੇ ਮੁੰਡੇ ਜਿਹੜੇ ਗੈਂਗਵਾਰ ਦਾ ਸ਼ਿਕਾਰ ਹੁੰਦੇ ਆ, ਇਹ ਨਾ ਸਮਝੀ ਚ ਮਾਰੀ ਹੋਈ ਫੁਕਰੀ ਮੰਨਦੇ ਹੋ ਜਾਂ ਪੋਲਿਟਿਕਸ ਦੇ ਲੀਡਰਾਂ ਨੂੰ ਮੰਨਦੇ ਹੋ ਜਾਂ ਸਾਡੇ ਪ੍ਰਸ਼ਾਸਨ ਦਾ ਘਟੀਆਪਣ ਮੰਨਦੇ ਹੋ?
ਪਤਾ ਕੀ ਆ, ਪੋਲਿਟਿਕਸ ਤੇ ਪ੍ਰਸ਼ਾਸਨ ਇਹ ਤਾਂ ਬਾਅਦ ਚ ਆਉਂਦੇ ਰੋਲ 'ਚ।
ਜੀ। ਹੂੰ
ਸਭ ਤੋਂ ਪਹਿਲਾਂ ਬੰਦੇ ਦੀ ਇੰਡੀਵਿਜੂਅਲੀ ਥਿੰਕਿੰਗ ਹੁੰਦੀ ਹੈ, ਹੈਨਾ।
ਹੂੰ
ਜੇ ਹੁਣ ਇੱਕ ਮੈਂ ਹੈਗਾ, ਸਾਡੀ ਮੇਰੀ ਸੀ ਕਿ ਚਲੋ ਮੈਂ ਪ੍ਰੈਕਟਿਸ ਕਰਨਾ, ਆਪਾਂ ਕੁਝ ਵਧੀਆ ਕਰਨਾ, ਅਸੀਂ ਵਧੀਆ ਕੰਮ ਤੇ ਪੈ ਗਏ।
ਹੂੰ ਹੂੰ
ਹੁਣ ਬੱਚੇ ਅੱਜ ਕੱਲ੍ਹ ਦੇ ਗਾਣੇ ਸੁਣਦੇ ਨੇ, ਗਨ ਕਲਚਰ ਪ੍ਰਮੋਟ ਹੋ ਰਿਹਾ ਇਹਨਾਂ Song 'ਚ, ਹੈਨਾ, ਸੋਸ਼ਲ ਮੀਡੀਆ, ਵੈਬ ਸੀਰੀਜ਼, ਬੰਦਾ ਜਿਹੜਾ ਚੀਜ਼ ਦੇਖੂਗਾ ਭਾਜੀ, ਫੀਡਿੰਗ ਜਿਸ ਚੀਜ਼ ਦੀ ਹੋਗੀ ਉਹੀ ਆਊਟਕਮ ਆਊਗਾ ਨਾ, ਹੈਨਾ।
ਹੂੰ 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 ਹੂੰ
ਇਹ ਪ੍ਰਸ਼ਾਸਨ ਤੇ ਸਰਕਾਰਾਂ ਤੇ ਤਾਂ ਵਿਚਾਰੇ ਦੀ ਥੋੜੀ ਕੋਈ ਗਲਤੀ ਹੈ, ਇਹ ਤਾਂ ਆਪ ਦੇ ਕੰਮ ਕਰਦੇ, ਇਹ ਥੋੜੀ ਕਹਿੰਦੀ ਕਿ ਵੀ ਤੁਸੀਂ ਇਦਾਂ ਦਾ ਕਰੋ। ਇਹ ਤਾਂ ਬੱਚਿਆਂ ਦੀ, ਜਿਹੜੇ ਮੁੰਡੇ ਅੱਜ ਕੱਲ੍ਹ ਦੇ, ਇਹਨਾਂ ਦੀ ਸੋਚ ਖਰਾਬ ਹੋ ਗਈ ਹੈ।
ਹੂੰ
ਇਹ ਸੋਚਦੇ ਨੇ ਕਿ ਵੀ ਇਸ 'ਚ ਸਾਡੀ ਬੜਾਈ ਹੈ, ਬੜਾਈ ਨਹੀਂ ਹੈ, ਲਾਈਫ ਖਤਮ ਹੈ।
ਹੂੰ ਹੂੰ
ਇੱਕ ਮਤਲਬ ਤੁਸੀਂ ਦੇਖ ਲਓ ਕਿ ਇੰਨਾ ਦੁਰਲੱਭ ਜੀਵਨ ਜੇ ਪ੍ਰਮਾਤਮਾ ਨੇ ਇਨਸਾਨ ਦਾ ਸਾਨੂੰ ਦਿੱਤਾ ਹੈ, ਤੁਸੀਂ ਇਹਦਾ ਉਪਯੋਗ ਸਤਿ ਉਪਯੋਗ ਕਰੋ।
ਹੂੰ ਹੂੰ
ਤੁਸੀਂ ਕਾਨੂੰਨ ਨੂੰ ਮਾੜੇ ਰਸਤੇ ਤੇ ਲੈ ਕੇ ਜਾ ਰਹੇ ਹੋ।
ਹੂੰ
ਪਰ ਇਹ ਸੋਸ਼ਲ ਮੀਡੀਆ, ਇਹ ਸਭ ਕੁਝ ਟ੍ਰੈਂਡ ਦੇਖ ਕੇ ਬੱਚੇ ਸੋਚਦੇ ਨੇ ਕਿ ਵੀ ਨਹੀਂ ਜੀ, ਸਾਡਾ ਵੀ ਨਾਂ ਚੱਲਣਾ ਚਾਹੀਦਾ।
ਹੂੰ
ਜਿੱਦਾਂ ਲਾਰੈਂਸ ਜਾਂ ਐਕਸ ਵਾਈ ਜ਼ੈਡ ਕੋਈ ਹੋਰ ਗੈਂਗਸਟਰ ਦਾ ਨਾਂ ਚੱਲਦਾ ਹੈ, ਜਾਂ ਆਪਣਾ ਘਨਸ਼ਾਨਪੁਰੀਆ, ਇੰਨੇ ਗੈਂਗਸਟਰ ਨੇ ਕਿ ਸਾਡਾ ਵੀ ਚੱਲੇ।
ਹੂੰ ਹੂੰ ਹੂੰ
ਪਰ ਇਹ ਇਹ ਚੀਜ਼ ਨਹੀਂ ਦੇਖਦੇ ਕਿ ਵੀ ਵੱਡੇ ਵੱਡੇ ਸੂਰਮੇ ਮਰ ਗਏ।
ਪਰ ਜੀ ਜੀ ਅਰੋੜਾ ਸਾਹਿਬ, ਇਹ ਵੀ ਲੱਗਦਾ ਫਿਰ ਜੇ ਇਹ ਫੁਕਰਪੁਣੇ ਦੀ ਨਿਸ਼ਾਨੀ ਆ ਗੈਂਗਵਾਰ, ਫਿਰ ਇਹਦੇ ਵਿੱਚ ਜਿਹੜੇ ਕਿਸੇ ਮੈਂ ਇਹ ਕਹਿ ਦਿਆਂ ਮਾਪਿਆਂ ਦਾ ਕੱਲਾ ਪੁੱਤ ਮਾਰ ਦਿੰਦੇ ਆ, ਕਿਸੇ ਭੈਣ ਦਾ ਸੁਹਾਗ ਉਜਾੜ ਦਿੰਦੇ ਆ, ਛੋਟੇ ਬੱਚਿਆਂ ਦਾ ਪਿਓ ਮਾਰ ਦਿੰਦੇ ਆ, ਫਿਰ ਇਹਦਾ ਤਾਂ ਮਤਲਬ ਤਾਂ ਇਹ ਆ ਵੀ ਗੈਂਗਵਾਰ ਦੇ ਵਿੱਚ ਜਿਹੜਾ ਫੁਕਰਪੁਣਾ ਹੈਗਾਗਾ ਉਹਦੇ ਕਰਕੇ ਕੁਝ ਨਹੀਂ ਵੇਖਿਆ ਜਾਂਦਾ ਵੀ ਇਹ ਕਸੂਰਵਾਰ ਆ ਜਾਂ ਨਹੀਂ ਕਸੂਰ, ਬਸ ਗੋਲੀ ਮਾਰਨੀ ਆ ਸਿੱਧੀ।
ਚਾਹੇ ਤੁਸੀਂ ਕੋਈ ਵੀ ਨਾਂ ਲੈ ਕੋਈ ਵੀ ਨਾਂ ਲੈ ਲਓ। ਹੂੰ ਹੂੰ ਭਾਜੀ ਗੱਲ ਇਦਾਂ ਦੀ ਹੈ ਕਿ ਵੀ ਨਜਾਇਜ਼ ਤਾਂ ਕੋਈ ਕਿਸੇ ਨੂੰ ਨਹੀਂ ਮਾਰਦਾ, ਠੀਕ ਹੈ ਨਾ ਭਾਜੀ।
ਹੂੰ
ਹੁਣ ਅਸੀਂ ਵੀ ਘੁੰਮ ਰਹੇ ਹਾਂ, ਸਾਨੂੰ ਥੋੜੀ ਕਿਸੇ ਨੇ ਕੋਈ ਥ੍ਰੈਟ ਕੀਤਾ ਹੈ, ਗੋਲੀ ਮਾਰੀ ਹੈ ਨਾ, ਕਿਉਂਕਿ ਸਾਡਾ ਕਿਸੇ ਨਾਲ ਦਵੇਸ਼ ਹੀ ਨਹੀਂ ਹੈ, ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ।
ਹੂੰ ਹੂੰ ਹੂੰ
ਜਦ ਭਾਜੀ ਚੰਗਾਰੀ ਕਿੱਥੇ ਹੋਊਗੀ, ਜਿੱਥੇ ਅੱਗ ਲੱਗਣੀ ਇੱਥੇ ਚੰਗਾਰੀ ਹੋਊਗੀ, ਜੇ ਚੰਗਾਰੀ ਹੈ ਤਾਂ ਕੋਈ ਨਾ ਕੋਈ ਤਾਂ ਕੰਮ ਹੋਣਾ ਨਾ।
ਯਾਨੀ ਤੁਸੀਂ ਇਹ ਮੰਨਦੇ ਹੋ ਵੀ ਜਦੋਂ ਜਮਾਂ ਲਾਸਟ ਆਪਸ਼ਨ ਆ ਜਾਂਦਾ ਫਿਰ ਉਦੋਂ ਹੀ ਮਾਰਦੇ ਆ, ਸਮਝਾਇਆ ਜਾਂਦਾ ਪਹਿਲਾਂ ਬੰਦੇ ਨੂੰ।
ਬਿਲਕੁਲ ਬਾਈ ਜੀ, ਪਹਿਲਾਂ ਹੁਣ ਬੰਦੇ ਨੂੰ ਤਾਂ ਦੱਸਿਆ ਜਾਂਦਾ ਕਿ ਬਾਈ ਤੂੰ ਹਟ ਜਾ, ਗਲਤ ਪਾਸੇ ਚੱਲਦਾ ਪਿਆ, ਆਪ ਦਾ ਦੇਖ ਲੈ, ਹੈਨਾ।
ਹੂੰ ਹੂੰ ਹੂੰ
ਜਦ ਨਹੀਂ ਬੰਦੇ ਹੁਣ ਆਪ ਦੀ ਫੁਕਰਾਪੰਤੀ 'ਚ ਨਹੀਂ ਹਟਦੇ, ਉਹ ਉਹਨਾਂ ਦਾ ਨੁਕਸਾਨ ਹੋ ਜਾਂਦਾ, ਫਿਰ ਉਹ ਕਹਿੰਦੇ ਸਾਡਾ ਨੁਕਸਾਨ ਹੋਇਆ, ਫਿਰ ਭਾਈਚਾਰੇ 'ਚ ਵੀ ਨੁਕਸਾਨ ਹੋ ਜਾਂਦਾ।
ਹੂੰ ਹੂੰ
ਇਹ ਸਾਰੀ ਭਾਈਚਾਰੇ ਦੀ ਬ੍ਰਦਰਹੁੱਡ ਦੀ ਕਹਾਣੀ ਚੱਲਦੀ ਪਈ ਹੈ ਜੋ ਚੱਲਦੀ ਪਈ ਹੈ ਭਾਜੀ, ਪਈ ਹੈ ਭਾਜੀ।
ਅਰੋੜਾ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜ਼ਿਆਦਾਤਰ ਫੁਕਰਪੁਣੇ ਦੀ ਨਿਸ਼ਾਨੀ ਆ ਸਾਡੇ ਬੱਚੇ ਗੈਂਗਵਾਰ ਦਾ, ਜਾਂ ਗੀਤ ਵੇਖਦੇ ਆ, ਗੰਨ ਪ੍ਰਮੋਟ ਉਦਾਂ ਦੀਆਂ ਵੈਬ ਸੀਰੀਜ਼ ਵੇਖਦੇ ਨੇ, ਪਰ ਕਿਤੇ ਨਾ ਕਿਤੇ ਇਹ ਵੀ ਹੁੰਦਾ ਨਾ ਵੀ ਪੋਲਿਟਿਕਸ ਦੇ ਲੀਡਰਾਂ ਦੇ ਨਾਲ ਵੀ ਗੈਂਗਵਾਰ ਦਾ ਨਾਮ ਜੁੜ ਜਾਂਦਾ ਕਿਤੇ, ਜਾਂ ਫੋਟੋਆਂ ਵਾਇਰਲ ਹੋ ਗਈਆਂ, ਜਾਂ ਕਿਤੇ ਨਾ ਕਿਤੇ ਲੀਡਰ ਸਿੱਧਾ ਵੀ ਕਹਿ ਦਿੰਦੇ ਆ, ਪਰ ਹਾਂ ਪੋਲਿਟਿਕਸ ਇਹ ਵੀ ਕਹਿੰਦੀ ਆ ਵੋਟਾਂ ਲੈਣ ਵੇਲੇ ਵੀ ਅਸੀਂ ਗੈਂਗਵਾਰ ਖਤਮ ਕਰਾਂਗੇ।
ਹੂੰ ਹੂੰ ਇਹ ਤਾਂ ਦੇਖੋ ਪੋਲਿਟਿਕਸ ਤੁਹਾਨੂੰ ਪਤਾ ਇਦਾਂ ਦੀ ਚੀਜ਼ ਹੈਗੀ ਹੈ, ਇੱਥੇ ਤਾਂ ਦੇਖੋ ਹੱਥ ਰੰਗੇ ਵੀ ਕਾਲੇ ਵੀ ਹੋਣੇ ਤਾਂ ਸਫੇਦ ਵੀ ਹੋਣੇ ਆ।
ਹੂੰ
ਇਹ ਤਾਂ ਭਾਜੀ ਪੋਲਿਟਿਕਸ ਦੀ ਸਾਰੀ ਪਾਲਿਸੀ ਇਹ ਆ।
ਹੂੰ ਹੂੰ
ਇਹਨਾਂ ਨੂੰ ਮੁੰਡਿਆਂ ਦੀ ਵੀ ਲੋੜ ਹੈ, ਜਦ ਹੁਣ ਰੈਲੀ ਕੱਢਣੀ ਹੈ ਤਾਂ ਮੁੰਡੇ ਤਾਂ ਚਾਹੀਦੇ ਆ, ਦਬੰਗ ਮੁੰਡੇ ਚਾਹੀਦੇ ਆ, ਨਾਲ ਸਟਰੈਂਥ ਚਾਹੀਦੀ ਹੈ ਦਿਖਾਉਣ ਵਾਸਤੇ, ਹੈਨਾ।
ਹੂੰ ਹੂੰ ਹੂੰ
ਤਾਂ ਇਹ ਹੀ ਬੈਕਅਪ ਦਿੰਦੇ ਨੇ ਪੋਲਿਟਿਕਸ, ਪੋਲੀਟੀਸ਼ੀਅਨਸ ਬੈਕਅਪ ਦਿੰਦੇ ਨੇ ਕਿ ਵੀ ਹਾਂ ਵੀ ਮੁੰਡਿਓ ਤੁਸੀਂ ਸਾਡੇ ਵਾਸਤੇ ਕੰਮ ਕਰੋ, ਅਸੀਂ ਤੁਹਾਡਾ ਧਿਆਨ ਰੱਖੂਗੇ।
ਜੀ। ਹੂੰ ਹੂੰ
ਮੁੰਡਿਆਂ ਨੂੰ ਕੀ ਹੁੰਦਾ, ਪੈਸੇ ਤੇ ਤੇ ਕੋਈ ਕਾਂਡ ਹੋਵੇ ਤਾਂ ਪੁਲਿਸ 'ਚ ਨਾ ਆਪਣਾ ਕੋਈ ਚੱਕਰ ਪਵੇ, ਇਹੀ ਹੁੰਦਾ ਨਾ ਭਾਜੀ।
ਹੂੰ ਹੂੰ ਹੂੰ
ਜਦ ਹੁਣ ਪੋਲੀਟੀਸ਼ੀਅਨ ਕਹਿੰਦਾ ਮੇਰਾ ਹੱਥ ਤੁਹਾਡੇ ਤੇ ਆ, ਤਾਂ ਫਿਰ ਮੁੰਡੇ ਹੋਰ ਫ੍ਰੀ ਹੈਂਡ ਹੋ ਜਾਂਦੇ ਨੇ।
ਹੂੰ
ਇਹ ਤਾਂ ਪੋਲੀਟੀਸ਼ੀਅਨਸ ਨੂੰ ਹੁੰਦਾ ਕਿ ਵੀ ਉਹਨੂੰ ਦੱਸਣਾ ਚਾਹੀਦਾ ਕਿ ਬੱਚੋ ਗੱਲ ਇੱਦਾਂ ਦੀ ਹੈ, ਤੁਸੀਂ ਕਰੋ, ਸਾਡੇ ਨਾਲ ਬੈਕਅਪ ਦਿਓ, ਪਰ ਵਧੀਆ ਰਾਹ ਤੇ ਚੱਲੋ, ਅਸੀਂ ਲੜਾਈ ਝਗੜੇ ਨਹੀਂ ਕਰਨੇ।
ਹੂੰ ਜੀ। ਹੂੰ
ਤੁਸੀਂ ਆਪ ਦਾ ਖੁਦ ਦਾ ਉਹਨਾਂ ਨੂੰ ਵਿਜ਼ਨ ਦਿਓ ਨਾ ਕਿ ਤੁਸੀਂ ਵੀ ਕਰੀਅਰ 'ਚ ਸਾਡੀ ਜੇ ਅਸੀਂ ਮੰਤਰੀ ਬਣਦੇ ਤੁਸੀਂ ਬਣ ਸਕਦੇ ਹੋ, ਪਰ ਤੁਸੀਂ ਤਰੀਕੇ ਨਾਲ ਚੱਲੋ, ਨਾ ਕਿ ਇਹ ਵਾਇਲੈਂਸ ਨੂੰ ਪ੍ਰਮੋਟ ਕਰੋ।
ਹੂੰ ਹੂੰ ਹੂੰ
ਪੋਲੀਟੀਸ਼ੀਅਨਸ ਦਾ ਤਾਂ ਮੇਨ ਰੋਲ ਹੈ ਭਾਜੀ, ਮੇਨ ਰੋਲ ਹੀ ਪੋਲੀਟੀਸ਼ੀਅਨਸ ਦਾ ਹੈ।
ਹੂੰ ਅਰੋੜਾ ਅਰੋੜਾ ਸਾਹਿਬ, ਇਹ ਚੀਜ਼ ਮੰਨਦੇ ਹੋ ਤੁਸੀਂ ਕਾਲਜਾਂ ਦੇ ਪ੍ਰਧਾਨ ਜਾਂ ਯੂਨੀਵਰਸਿਟੀਆਂ ਦੇ ਪ੍ਰਧਾਨ ਜਾਂ ਜਿਹੜੀ ਵਿੱਚ ਰਾਜਨੀਤੀ ਵੋਟਾਂ ਦੀ ਵੜ ਗਈ, ਇਹ ਸਾਡੇ ਬੱਚਿਆਂ ਨੂੰ ਗੈਂਗਵਾਰ ਬਣਾਉਂਦੀ ਹੈ, ਇਹ ਵੋਟਾਂ ਹੋਣੀਆਂ ਚਾਹੀਦੀਆਂ, ਲੀਡਰੀ ਹੋਣੀ ਚਾਹੀਦੀ ਹੈ ਕਾਲਜਾਂ ਸਟੂਡ ਯੂਨੀਵਰਸਿਟੀਆਂ 'ਚ ਕਿ ਨਹੀਂ ਹੋਣੀ ਚਾਹੀਦੀ?
ਤਾਂ ਚਾਹੀਦੀ ਹੈ।
ਹੂੰ
ਜੇ ਅਸੀਂ ਕਿਸੇ ਸਿਸਟਮ ਦੇ ਵਿਰੁੱਧ ਖੜਨਾ ਵਾ ਤਾਂ ਚਾਹੀਦੀ, ਨਹੀਂ ਤਾਂ ਬੱਚਿਆਂ ਨੂੰ ਤਾਂ ਇਹ ਡੈੱਡ ਕਰ ਦੂੰਗੇ। ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਨਾ, ਇੱਕ ਮਾਨਵ ਭਾਰਤੀ ਯੂਨੀਵਰਸਿਟੀ ਹੈਗੀ ਭਾਜੀ ਸੋਲਨ, ਇਹਦਾ ਚੱਕਰ ਪਿਆ ਹੋਇਆ ਕਿ ਵੀ ਇੰਨੇ ਡਿਗਰੀਆਂ ਪ੍ਰੋਵਾਈਡ ਕਰਾਈਆਂ, ਜਿਹੜੀ ਡਿਗਰੀਆਂ ਇਹਨਾਂ ਦੇ ਕੋਲ ਐਫੀਲੀਏਸ਼ਨ ਨਹੀਂ ਸੀਗੀ ਦੇਣ ਵਾਸਤੇ। ਉਸ ਕਰਕੇ ਜਿਹੜੇ ਬੱਚਿਆਂ ਨੇ ਆਪਣੀ ਪੜ੍ਹਾਈ ਕੀਤੀ, ਜਿਹਦੀ ਡਿਗਰੀ ਦੀ ਐਫੀਲੀਏਸ਼ਨ ਵੀ ਸੀਗੀ, ਉਹ ਵੀ ਵਿਚਾਰੇ ਸਾਰੇ ਹੁਣ ਇੱਕ ਲਿੰਬੋ 'ਚ ਫਸ ਗਏ ਨੇ, ਕਿਉਂਕਿ ਉਹਨਾਂ ਦੀ ਡਿਗਰੀ ਵੈਰੀਫਾਈ ਨਹੀਂ ਹੁੰਦੀ ਪਈ। ਜੇ ਇਹ ਤਾਂ ਚੀਜ਼ ਭਾਜੀ ਦੇਖੋ, ਇਹ ਤਾਂ ਪ੍ਰਸ਼ਾਸਨ ਜਿਹੜੀ ਆਪਣੀ ਯੂਜੀਸੀ ਹੋ ਗਈ ਜਾਂ ਜਿਹੜੇ ਆਪਣੇ ਕਾਲਜ ਦਾ ਐਡਮਿਨਿਸਟ੍ਰੇਸ਼ਨ ਹੋ ਗਿਆ, ਇਹਦਾ ਕੰਮ ਹੈ ਨਾ। ਬੱਚੇ ਦਾ ਥੋੜ੍ਹਾ ਪਤਾ, ਬੱਚਾ ਦਾ ਐਡਮਿਸ਼ਨ ਲੈਂਦਾ, ਹਾਂ ਵੀ ਕਾਲਜ ਠੀਕ ਹੈ, ਵੈਰੀਫਾਈਡ ਹੈ, ਆਪਣਾ ਐਡਮਿਸ਼ਨ ਲੈ ਕੇ ਆਪਣੀ ਪੜ੍ਹਾਈ ਕਰਦਾ। ਪਰ ਇਹ ਕਾਲਜ ਦੀ ਐਡਮਿਨਿਸਟ੍ਰੇਸ਼ਨ ਇਦਾਂ ਦਾ ਕੰਮ ਕਰਦੀ ਹੈ, ਫਿਰ ਬੱਚਿਆਂ ਦੀ ਜੇ ਆਪਣੀ ਯੂਨਿਟੀ ਨਹੀਂ ਹੋਊਗੀ ਤਾਂ ਇਹ ਤਾਂ ਮਨਮਾਨੀ ਕਰੂੰਗੇ। ਹੁਣ ਇੰਨੇ ਬੱਚੇ ਨੇ ਜਿਹੜੇ ਭਾਜੀ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਪਾਸ ਆਊਟ ਹੋ ਗਏ, ਆਈਏਐਸ ਲੱਗੇ, ਆਈਪੀਐਸ ਲੱਗੇ, ਵਕੀਲ ਬਣ ਗਏ, ਜੱਜ ਬਣ ਗਏ, ਉਹ ਵਿਚਾਰੇ ਸਾਰੇ ਹੁਣ ਇੱਕ ਲਾ ਲਓ ਕਿ ਵੀ ਇਦਾਂ ਹੈ ਕਿ ਵੀ ਇੱਥੇ ਜਾਈਏ ਉੱਥੇ ਜਾਈਏ। ਕਿਉਂ? ਇਹ ਸਿਰਫ ਯੂਨੀਵਰਸਿਟੀ ਤੇ ਆਪਣਾ ਜਿਹੜੀ ਸਰਕਾਰੀ ਆਰਗੇਨਾਈਜੇਸ਼ਨ ਬਣੀ ਹੋਈ ਹੈ, ਇਹਨਾਂ ਦੇ ਇਹ ਪੈਸੇ ਕਮਾਉਣ ਦੇ ਚੱਕਰ 'ਚ ਇਹਨਾਂ ਨੇ ਆਪਣਾ ਲਾਲਚ ਕਰਕੇ ਡਿਗਰੀਆਂ ਪ੍ਰੋਵਾਈਡ ਕੀਤੀਆਂ। ਤਾਂ ਫਿਰ ਹੁਣ ਜੇ ਆਪਣੀ ਸਟੂਡੈਂਟਸ ਦੀ ਯੂਨਿਟੀ ਨਹੀਂ ਹੋਊਗੀ ਤਾਂ ਫਿਰ ਧੱਕਾ ਕਰੀ ਜਾਓਗੇ ਨਾ ਭਾਜੀ। ਹੁਣ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇਖੋ, ਜੇ ਸਟੂਡੈਂਟਸ ਦੀ ਯੂਨਿਟੀ ਨਹੀਂ ਹੁੰਦੀ, ਸੈਨੇਟ ਦੇ ਜਿਹੜੇ ਇਹ ਸਿਸਟਮ ਚੱਲਦਾ ਪਿਆ ਹੈ, ਤਾਂ ਹੁਣ ਕੀ ਇਹਨਾਂ ਨੇ ਤਾਂ ਆਪਦਾ ਹੀ ਕਰ ਦੇਣਾ ਸੀਗਾ ਸਿਸਟਮ ਬੱਚੇ ਤਾਂ ਰੁਲ ਜੂਗੇ, ਕਿੱਥੇ ਜਾਓਗੇ ਬੱਚੇ?
ਜੀ।
ਜਿਹੜਾ ਯੂਥ ਹੈਗਾ, ਫਿਊਚਰ ਇੰਡੀਆ ਦਾ ਯੂਥ ਹੈਗਾ ਸਾਡਾ ਭਾਜੀ, ਇੰਨੇ ਸ਼ਾਨਦਾਰ ਬੱਚੇ, ਇੰਨੇ ਐਜੂਕੇਟਿਡ ਬੱਚੇ, ਸਪੋਰਟਸ ਲੈ ਲਓ ਚਾਹੇ ਐਜੂਕੇਸ਼ਨ ਲੈ ਲਓ, ਜੇ ਉਹਨਾਂ ਨੂੰ ਤਾਂ ਕਿਸੇ ਨੂੰ ਤਾਂ ਰਿਪਰੈਜ਼ੈਂਟ ਕਰਨਾ ਪੈਣਾ ਨਾ। ਯੂਥ ਤਾਂ ਮੇਨ ਆਈਕਨ ਹੈ ਆਪਣਾ, ਜੇ ਉਹਨੂੰ ਹੀ ਆਪਾਂ ਸਪਰੈਸ ਕਰਦੇ ਰਹੋਗੇ, ਨੀਚੇ ਪਾਉਂਦੇ ਰਹੋਗੇ, ਫਿਰ ਤਾਂ ਕੰਮ ਚੱਲਣਾ ਹੀ ਨਹੀਂ ਹੈ।
ਅਰੋੜਾ ਸਾਹਿਬ, ਦਿਨ ਬ ਦਿਨ ਬ ਦਿਨ ਗੈਂਗਵਾਰ ਦੀ ਗਿਣਤੀ ਆ ਬੱਚਿਆਂ ਦੀ ਵੱਧ ਰਹੀ ਆ, ਤੇ ਜਿਹੜੇ ਕੋਈ ਵਾਪਸ ਮੁੜ ਕੇ ਆਏ ਸੀ, ਜਿਹੜੇ ਸੁਧਰਨ ਦੀ ਕੋਸ਼ਿਸ਼ ਕੀਤੀ, ਉਹ ਊਂ ਮਾਰ ਦਿੱਤੇ ਗਏ। ਕੀ ਮੰਨਦੇ ਹੋ ਵੀ ਕਿਤੇ ਨਾ ਕਿਤੇ ਫਿਰ ਕਾਨੂੰਨ ਸਖਤ ਨਹੀਂ ਹੋਇਆ ਸਜ਼ਾਵਾਂ ਦੇਣ ਦੇ ਵਿੱਚ ਤੇ ਜਾਂ ਜਿਹੜੇ ਵਾਪਸ ਮੁੜੇ ਉਹਨਾਂ ਨੂੰ ਸਾਂਭਣ ਦੇ ਵਿੱਚ?
ਬਿਲਕੁਲ ਸਖਤ ਤਾਂ ਹੋਇਆ, ਮੌਕਾ ਮਿਲਿਆ ਵੀ ਹੈ। ਹੁਣ ਤੁਸੀਂ ਦੇਖ ਲਓ, ਆਪਣਾ ਸੁੱਖਾ ਕਾਹਲੋਂ ਦਾ ਮਰਡਰ ਹੋਇਆ ਸੀ, ਵਿੱਕੀ ਗੌਂਡਰ ਐਨਕਾਊਂਟਰ ਮਾਰਤਾ, ਪ੍ਰੇਮਾ ਲਾਹੌਰੀ ਐਨਕਾਊਂਟਰ 'ਚ ਮਾਰਤਾ, ਉਹਦੇ ਨਾਲ ਇੱਕ ਦੋ ਹੋਰ ਮੁੰਡੇ ਸੀਗੇ, ਉਹ ਹੁਣ ਘਰ ਆ ਕੇ ਬਹਿ ਗਏ।
ਹੂੰ ਹੂੰ ਹੂੰ
ਪ੍ਰਸ਼ਾਸਨ ਨੇ ਸਮੇਂ ਦਿੱਤਾ, ਉਹਨਾਂ ਨੂੰ ਦੇਖਿਆ ਵੀ ਚਲੋ ਹੁਣ ਮੁੰਡਾ ਠੀਕ ਚੱਲਦਾ ਪਿਆ, ਇਹਨਾਂ ਨੂੰ ਕੋਰਟ ਨੇ ਦੇਖਿਆ ਵੀ ਚਲੋ ਉਹਨੇ ਰਿਹਾਇਤ ਦਿਓ, ਆਪਣੀ ਲਾਈਫ 'ਚ ਵਾਪਸ ਆਉਣ ਦਾ ਮੌਕਾ ਦਿਓ। ਕਿੰਨੇ ਬੰਦੇ ਨੇ ਵਾਪਸ ਆ ਗਏ, ਬੈਠੇ ਨੇ, ਆਪਣਾ ਵਧੀਆ ਕਰ ਰਹੇ ਆ ਲਾਈਫ 'ਚ।
ਹੂੰ ਹੂੰ
ਮੌਕਾ ਮਿਲਣ ਦੀ ਗੱਲ ਹੈ ਭਾਜੀ, ਤੇ ਮੌਕਾ ਤੇ ਮੌਕਾ।
ਅਰੋੜਾ ਸਾਹਿਬ, ਇਹ ਵੀ ਗੱਲ ਆ, ਜਿਹੜੇ ਮੁੜੇ ਆਏ ਵਾਪਸ ਜਾਂ ਬੈਠ ਜਾਂਦੇ ਆ, ਕਈ ਵਾਰੀ ਇਹ ਵੀ ਹੁੰਦਾ ਵੀ ਜਦੋਂ ਕਿਸੇ ਸਹੀ ਲੀਹ ਤੇ ਤੁਰਦੇ ਆ, ਪ੍ਰਸ਼ਾਸਨ ਕਦੇ ਨਾ ਕਦੇ ਪੁਰਾਣੇ ਪਰਚੇ ਫਰੋਲ ਕੇ ਫੇਰ ਚੱਕ ਲੈਂਦਾ, ਉਹ ਕਹਿੰਦੇ ਫਿਰ ਸੁਧਰੇ ਦਾ ਕੀ ਫਾਇਦਾ ਹੋਇਆ?
ਇਹ ਗੱਲ ਤਾਂ ਮੈਂ ਮੰਨਦਾ ਤੁਹਾਡੀ। ਹੁਣ ਬੰਦਾ ਇੱਕ ਵਾਪਸ ਆ ਗਿਆ ਸੋਚੋ ਹਨਾ, ਪਰਚੇ ਪੁਰਚੇ ਮਕਲੇ, ਚਲੋ ਹੁਣ ਪੇਸ਼ੀਆਂ ਤੇ ਜਾਂਦਾ ਪਿਆ, ਬੰਦਾ ਆਪਦਾ ਦੇਖਦਾ ਚਲੋ ਹੁਣ ਲਾਈਫ ਵਧੀਆ ਕਰੂੰਗਾ, ਕਿਤੇ ਕੋਈ ਫਲਾਣੀ ਜਗ੍ਹਾ ਕਾਂਡ ਹੁੰਦਾ ਉਹਨੂੰ ਸੀਆਈ ਸਟਾਫ ਰਾਤੀ ਚੱਕਣ ਆ ਜਾਂਦਾ ਹੈ। ਇਹ ਚੀਜ਼ ਗਲਤ ਹੈ ਭਾਜੀ। ਇਸ ਤੋਂ ਬੰਦਾ ਕਹਿੰਦਾ ਯਾਰ ਜਦ ਮੈਂ ਹੁਣ ਸਭ ਕੁਝ ਛੱਡ ਕੇ ਘਰੇ ਬੈਠੇ ਆ, ਮੈਨੂੰ ਇਹ ਹਰਾਸਮੈਂਟ ਕਰਦੇ ਪਏ ਆ, ਤੁਸੀਂ ਬੁਲਾਓ, ਇਨਕੁਆਇਰੀ ਕਰਨੀ, ਫੋਨ ਕਰੋ ਕਿ ਬਾਈ ਜੀ ਤੁਸੀਂ ਇੱਧਰ ਆਓ, ਇੱਦਾਂ ਦਾ ਫਲਾਣੀ ਜਗ੍ਹਾ ਕਾਂਡ ਹੋਇਆ, ਅਸੀਂ ਤੁਹਾਡੇ ਤੋਂ ਇਨਕੁਆਇਰੀ ਕਰਨੀ ਹੈ ਕਿ ਵੀ ਤੁਹਾਡਾ ਤਾਂ ਕੋਈ ਲਿੰਕ ਨਹੀਂ ਹੈ। ਤੁਸੀਂ ਤਰੀਕਾ ਇੱਕ ਪ੍ਰੋਸੈਸ ਹੁੰਦਾ, ਠੀਕ ਹੈ ਨਾ, ਜੇ ਤੁਸੀਂ ਉਹਨੂੰ ਉਸੇ ਚਸ਼ਮੇ ਤੋਂ ਦੇਖਦੇ ਜਾਓਗੇ, ਨਹੀਂ ਇਹ ਤਾਂ ਐਕਸ ਗੈਂਗਸਟਰ ਰਹਿ ਚੁੱਕਿਆ ਯਾਰ, ਇਹਦਾ ਤਾਂ ਇਨਵੋਲਵਮੈਂਟ, ਉਹਨੇ ਚੱਕ ਕੇ ਲਿਆਓ, ਉਹ ਭਾਜੀ ਗਲਤ ਹੈ, ਫਿਰ ਬੰਦਾ ਉਸ ਤੇ ਵੀ ਤਿੜ ਜਾਂਦਾ।
ਹੂੰ
ਇਹ ਚੀਜ਼ ਨਾ ਥੋੜੀ ਭਾਜੀ ਗੱਲ ਇਹ ਹੈ ਕਿ ਵੀ ਇਹ ਪ੍ਰਸ਼ਾਸਨ ਦੀ ਵੀ ਕਾਉਂਸਲਿੰਗ ਹੋਣੀ ਚਾਹੀਦੀ, ਸਾਡੇ ਅਫਸਰਾਂ ਦੀ ਵੀ, ਕਿ ਵੀ ਤੁਸੀਂ ਕਿੱਦਾਂ ਹੈਂਡਲ ਕਰਨਾ ਯਾਰ, ਜਿਹੜਾ ਬੰਦਾ ਵਾਪਸ ਚੱਲ ਗਿਆ ਉਹਨੂੰ ਵੀ ਤਾਂ ਤੁਸੀਂ ਸਾਂਭਣਾ ਹੈ, ਤੁਸੀਂ ਦੇਖੋ ਨਾ ਕਿਸ ਤਰ੍ਹਾਂ ਕਰਨਾ।
ਹੂੰ।
ਜੇ ਤੁਸੀਂ ਉਹਨੂੰ ਰਾਤੀ ਸੀਆਈ ਬੰਦੇ ਚਾਰ ਬੰਦੇ ਘਰੋਂ ਉਠਾ ਕੇ ਲੈ ਆਉਂਗੇ, ਉਹ ਕਹੂਗਾ ਯਾਰ ਮੈਂ ਤਾਂ ਇੱਦਾਂ ਹੀ ਠੀਕ ਸੀਗਾ।
ਹੂੰ। ਹਾਂ ਬਿਲਕੁਲ, ਬਿਲਕੁਲ।
ਹੈਨਾ? ਇਹ ਚੀਜ਼ ਸਰ ਪ੍ਰਸ਼ਾਸਨ ਨੂੰ ਦੇਖਣੀ ਚਾਹੀਦੀ ਕਿ ਇਹਨਾਂ ਦੀ ਵੀ ਕਾਉਂਸਲਿੰਗ ਹੋਣੀ ਚਾਹੀਦੀ ਕਿ ਇਹਨਾਂ ਨੂੰ ਮੈਨ ਹੈਂਡਲਿੰਗ ਕਿੱਦਾਂ ਕਰਨੀ ਹੈ ਬੰਦੇ ਦੀ, ਕਿਸ ਤਰ੍ਹਾਂ ਕਰਨੀ ਹੈ, ਬੰਦੇ ਨੂੰ ਸਮਝਾਉਣਾ ਹੈ ਜਾਂ ਬੰਦੇ ਨੂੰ ਵਾਪਸ ਉਸੇ ਰਸਤੇ ਤੇ ਪਾਉਣਾ ਹੈ।
ਹੂੰ। ਹੂੰ।
ਪੁਲਿਸ ਦਾ ਬਹੁਤ ਵੱਡਾ ਰੋਲ ਹੈ ਭਾਜੀ।
ਹੂੰ।
ਪੁਲਿਸ ਚਾਵੇ ਤਾਂ ਮੁੰਡਿਆਂ ਨੂੰ ਸੁਧਾਰ ਕੇ ਵਧੀਆ ਰਾਹ ਵੀ ਪਾ ਸਕਦੀਆਂ ਨੇ, ਤੇ ਜੇ ਨਾ ਚਾਵੇ ਤਾਂ ਸੁਧਰਨ ਦਾ ਮੌਕਾ ਵੀ ਨਾ ਦੇਵੇ।
ਹੂੰ।
ਤੇ ਭਾਜੀ ਮੈਂ ਇੱਕ ਚੀਜ਼ ਹੋਰ ਸੋਚਦਾ ਕਦੇ ਕਦੇ ਇਕੱਲੇ ਬੈਠਦਾ ਕਿ ਵੀ ਜੇ ਹੁਣ ਇੰਨੇ ਗੱਭਰੂ ਪੰਜਾਬ ਦੇ ਸਾਡੇ ਮੁੰਡੇ, ਹਰਿਆਣੇ ਦੇ ਮੁੰਡੇ, ਜੇ ਨਾ ਜੋਸ਼ ਹੈਗਾ, ਸਾਡੀ ਸਰਕਾਰ ਪਾਲਿਸੀ ਕਿਉਂ ਨਹੀਂ ਬਣਾਉਂਦੀ ਕਿ ਇਹਨਾਂ ਨੂੰ ਜਿਹੜੇ ਐਕਸ ਗੈਂਗਸਟਰ ਸੀਗੇ ਇਹਨਾਂ ਨੂੰ ਘਰੋਂ ਭਰਤੀ, ਇਹਨਾਂ ਨੂੰ ਬਣਾਓ।
ਹੂੰ।
ਹਾਂਜੀ, ਜਿਹੜਾ ਤੁਸੀਂ ਦੇਸ਼ ਵਾਸਤੇ ਕਰਨਾ, ਤੁਸੀਂ ਉਸੇ ਕੰਮ ਹੁਣ ਉਸੇ ਗੈਂਗ ਵਾਰ ਨਹੀਂ ਕਰਨੀ, ਹੁਣ ਤੁਸੀਂ ਦੇਸ਼ ਵਾਸਤੇ ਕਰੋਗੇ, ਤੁਹਾਨੂੰ ਰੈਪੂਟੇਸ਼ਨ ਵੀ ਮਿਲੂਗੀ, ਸੈਲਰੀ ਵੀ ਮਿਲੂਗੀ, ਵਧੀਆ ਸਮਾਜ 'ਚ ਨਾਂ ਵੀ ਮਿਲੂਗਾ।
ਹੂੰ।
ਮੈਂ ਕਹਿੰਦਾ ਕ੍ਰਾਈਮ ਤਾਂ ਸਾਫ਼ ਹੀ ਕਰ ਦੇਣਾ ਇਹਨਾਂ ਨੇ ਜੇ ਇਹਨਾਂ ਦੇ ਮੁੰਡਿਆਂ ਨੂੰ ਮੌਕਾ ਮਿਲੇ ਪਰ ਉਹ ਭਾਜੀ ਹੁਣ ਸਾਡੀ ਪਾਲਿਸੀ ਇਦਾਂ ਦੀ ਹੈ, ਕੀ ਕਹਿ ਸਕਦੇ ਨੇ।
ਜੀ ਜੀ। ਅਰੋੜਾ ਸਾਹਿਬ, ਲਾਸਟ ਸਵਾਲ ਆ, ਤੁਸੀਂ ਕੀ ਸੋਚਦੇ ਹੋ, ਵਕਾਲਤ ਕਰਦੇ ਹੋ ਆਪਣੀ ਥਿੰਕ ਤੋਂ, ਵੀ ਖਤਮ ਕਿਵੇਂ ਕੀਤਾ ਜਾ ਸਕਦਾ ਗੈਂਗਵਾਰ?
ਭਾਜੀ ਮੈਂ ਦੇਖੋ ਗੈਂਗ ਵਾਰ ਦੀ ਗੱਲ ਇਹ ਹੈ, ਮੈਂ ਮੈਂ ਨਾ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ।
ਹੂੰ।
ਆਸਟ੍ਰੇਲੀਆ 'ਚ ਭਾਜੀ ਇੱਕ ਟਾਈਮ ਕ੍ਰਾਈਮ ਰੇਟ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ।
ਹੂੰ। ਹੂੰ।
ਉਧਰ ਦੀ ਸਰਕਾਰ ਨੇ ਕਿਆ ਕੀਤਾ ਭਾਜੀ, ਸਾਰਿਆਂ ਬੰਦਿਆਂ ਨੂੰ ਇਕੱਠਾ ਕੀਤਾ ਜਿਹਨੇ ਸੌ ਸੌ ਪਰਚੇ ਵੀ ਸੀਗੇ, ਇੱਕ ਥਾਂ ਤੇ ਲੈ ਗਏ, ਰਜਿਸਟਰ ਖੋਲਿਆ।
ਹੂੰ। ਹੂੰ। ਹੂੰ।
ਉਹਨਾਂ ਨੇ ਕਿਹਾ ਹਾਂ ਵੀ ਜਿਹੜਾ ਬੰਦਾ ਸਾਡੇ ਦੇਸ਼ ਵਾਸਤੇ ਕੁਝ ਕਰਨਾ ਚਾਹੁੰਦਾ ਹੈ, ਉਹ ਇਸ ਰਜਿਸਟਰ ਤੇ ਆ ਕੇ ਨਾਂ ਲਿਖਾਵੇ, ਤੇ ਉਹਨੂੰ ਆਪਾਂ ਵਧੀਆ ਜੌਬ ਵੀ ਦੇਵਾਂਗੇ, ਉਹਨੂੰ ਪੁਲਿਸ 'ਚ ਵੀ ਭਰਤੀ ਕਰਾਵਾਂਗੇ, ਵਧੀਆ ਸੈਲਰੀ ਸਿਕਿਉਰਿਟੀ ਦੇਵਾਂਗੇ,
ਹੂੰ। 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 ਹੂੰ।
ਜਿਹੜਾ ਬੰਦਾ ਇੱਥੇ ਨਾਂ ਲਿਖਾਊ।
ਹੂੰ।
ਅੱਧੇ ਬੰਦੇ ਕਹਿੰਦੇ ਅਸੀਂ ਤਾਂ ਨਹੀਂ ਕਰਦੇ, ਕੌਣ ਜਾਊਗਾ ਸਾਡਾ ਇੱਦਾਂ। ਅੱਧੇ ਬੰਦਿਆਂ ਨੇ ਜਿਹਨਾਂ ਨੂੰ ਸਮਝ ਆਈ ਉਹ ਉੱਧਰ ਆ ਗਏ, ਤੇ ਜਿਨ੍ਹਾਂ ਨੇ ਨਾਂ ਲਿਖਾ ਲਿਆ ਉੱਧਰਲੇ ਪਾਸੇ ਹੋ ਗਏ, ਜਿਨ੍ਹਾਂ ਨੇ ਲਿਖਾਇਆ ਵਾ ਵੀ ਕੋਕ ਕਰੋ, ਮਾਰੋ ਗੋਲੀ, ਖਤਮ ਕਰੋ ਇਹਨਾਂ ਨੂੰ, ਉਹ ਘਬਰਾ ਗਏ, ਉਹ ਵਾਪਸ ਉੱਧਰ ਨੂੰ ਆ ਗਏ, ਸਾਡਾ ਵੀ ਨਾਂ ਲਿਖੋ।
ਹੂੰ। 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 ਹੂੰ।
ਤੇ ਬੰਦੇ ਸਾਡਾ ਨਾਂ ਲਿਖਾ ਕੇ ਬੰਦੇ, ਮੈਂ ਕ੍ਰਾਈਮ ਰੇਟ ਅੱਜ ਦੀ ਡੇਟ 'ਚ ਆਸਟ੍ਰੇਲੀਆ ਦਾ ਬਹੁਤ ਘੱਟ ਹੈ ਭਾਜੀ। ਇੱਕ ਮਕੈਨਿਜ਼ਮ ਬਣਾਉਣਾ ਪੈਣਾ ਆਪਾਂ ਨੂੰ, ਉਸ ਜਦ ਮਕੈਨਿਜ਼ਮ ਬਣੂਗਾ ਤਾਂ ਹੀ ਗੱਲ ਬਣੂਗੀ ਭਾਜੀ।
ਹੂੰ। ਹੂੰ।
ਵਾਪਸੀ ਦਾ ਮੌਕਾ ਦਿਓ, ਆ ਸਕਦੇ ਆ ਭਾਜੀ।
ਆ ਸਕਦੇ ਆ,
ਮੈਂ ਕਹਿ ਰਿਹਾ ਜਿਹੜਾ ਯਾਰ ਤੁਸੀਂ ਦੇਖੋ, ਜਿਹੜਾ ਬੰਦਾ ਖੜਕੂ ਹੈ ਬਲੱਡ 'ਚ ਹੁੰਦਾ ਨਾ ਭਾਜੀ, ਜਦ ਤੁਸੀਂ ਉਹਨਾਂ ਨੂੰ ਕੰਮ ਹੀ ਉਹ ਦੇ ਰਹੇ ਹੋ ਕਿ ਬਾਈ ਤੁਸੀਂ ਦੇਸ਼ ਵਾਸਤੇ ਕਰੋ।
ਹੂੰ। ਹੂੰ। ਹੂੰ।
ਹੁਣ ਭਾਜੀ ਵੈਪਨ ਬੰਦੇ ਪ੍ਰੋਵਾਈਡ ਕਰ ਲੈਂਦੇ ਨੇ।
ਹੂੰ।
ਇੰਡੀਆ 'ਚ ਸਭ ਤੋਂ ਪਹਿਲਾਂ ਆਜ਼ਾਦੀ ਹੋਈ, ਆਰਮਜ਼ ਐਕਟ ਆਇਆ ਕਿ ਵੈਪਨ ਨਹੀਂ ਬੰਦੇ ਨੂੰ ਮਿਲਣਾ, ਪਰ ਵੈਪਨ ਤਾਂ ਇੰਨਾ ਮੈਂ ਪੰਜਾਹ ਪੰਜਾਹ ਹਜ਼ਾਰ 'ਚ ਪਿਸਤੌਲਾਂ ਮਿਲ ਜਾਂਦੀਆਂ ਨੇ, ਮਿਲਦੀ ਪਈਆਂ ਨੇ, ਉਹ ਉਹਨੂੰ ਗਲਤ ਯੂਜ਼ ਕਰਦੇ ਪਏ ਨੇ। ਜੇ ਇੱਕ ਗੈਂਗਸਟਰ ਦਾ ਜਾਂ ਇੱਕ ਬਦਮਾਸ਼ ਦਾ ਇੰਨਾ ਲਿੰਕ ਹੈਗਾ, ਤਾਂ ਤੁਸੀਂ ਸੋਚੋ ਜੇ ਉਹ ਦੇਸ਼ ਵਾਸਤੇ ਕੰਮ ਕਰੂਗਾ ਤਾਂ ਉਹ ਕਿੰਨੀ ਵਧੀਆ ਤਰੀਕੇ ਨਾਲ ਕੰਮ ਕਰ ਸਕਦਾ।
ਹੂੰ।
ਇਹ ਆਪਾਂ ਨੂੰ ਪਾਲਿਸੀ ਬਣਾਉਣੀ ਪੈਣੀ ਹੈ, ਥੋੜੀ ਆਈਡੀਓਲੋਜੀ ਚੇਂਜ ਕਰਨੀ ਪੈਣੀ ਹੈ ਭਾਜੀ।
ਜੀ, ਤੁਸੀਂ ਲਾਰੈਂਸ ਬਿਸ਼ਨੋਈ ਦੇ ਨਾਲ ਜਿਵੇਂ ਰਹੇ ਹੋ, ਤੁਸੀਂ ਸਾਢੇ ਤਿੰਨ ਸਾਲ ਰਹੇ, ਪਰਚਾ ਪੈ ਗਿਆ, ਲਾਰੈਂਸ ਦੇ ਨਾਲ ਨਾਲ ਹੋਰਾਂ ਦੇ ਨਾਮ, ਤੁਹਾਡਾ ਵੀ ਕਦੇ ਨਾਮ ਜੁੜਿਆ ਪਰਚੇ 'ਚ?
ਹੂੰ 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 ਨਹੀਂ ਨਹੀਂ, ਪਤਾ ਕੀ ਹੈ, ਜਦ ਅਸੀਂ ਦੇਖ ਲਿਆ ਨਾ ਸਿਸਟਮ ਕਿ ਵੀ ਇਹ ਤਾਂ ਕੰਮ ਖਰਾਬ ਹੋ ਰਿਹਾ, ਤੇ ਹੁਣ ਭਾਜੀ ਸਭ ਤੋਂ ਪਹਿਲਾਂ ਸਾਡੀ ਆਪ ਦੀ ਖੁਦ ਦੀ ਆਈਡੀਓਲੋਜੀ ਹੈ ਨਾ ਭਾਜੀ, ਕਰਨ ਨੂੰ ਤਾਂ ਅਸੀਂ ਵੀ ਹਥਿਆਰ ਚੱਕ ਕੇ ਕਰ ਲੈਂਦੇ ਕੁਝ ਵੀ, ਪਰ ਭਾਜੀ ਸਾਡੀ ਖੁਦ ਦਾ ਦਿਮਾਗ ਕੰਮ ਕਰਦਾ ਸੀਗਾ ਨਾ ਕਿ ਅਸੀਂ ਕਹਿੰਦੇ ਨਹੀਂ ਯਾਰ ਇਹ ਤਾਂ ਬੇਕਾਰ ਹੈ ਕੰਮ, ਅਸੀਂ ਸਾਨੂੰ ਮੌਕਾ ਮਿਲਿਆ ਹੋਇਆ, ਅਸੀਂ ਪੜਾਂਗੇ ਲਿਖਾਂਗੇ ਵਧੀਆ ਕਰਾਂਗੇ, ਅਸੀਂ ਨਹੀਂ ਉਸ ਰਾਹ ਤੇ ਜਾਣਾ।
ਹੂੰ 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 ਹੂੰ
ਤੇ ਕਦੇ ਸਾਨੂੰ ਲਾਰੈਂਸ ਨੇ ਵੀ ਨਹੀਂ ਫੋਰਸ ਕੀਤਾ ਜਾਂ ਕਿ ਵੀ ਹਾਂ ਵੀ ਤੁਸੀਂ ਸਾਡੇ ਨਾਲ ਚੱਲੋ, ਇੱਦਾਂ ਕੁਛ ਇੱਦਾਂ ਕੁਛ ਨਹੀਂ ਹੈ,
ਹੂੰ ਨਹੀਂ, ਜਿਵੇਂ ਨਹੀਂ ਜਿਵੇਂ ਲਾਰੈਂਸ ਨੇ ਇੱਕ ਪਾਲਿਸੀ ਵੀ ਬਣਾਈ ਸੀ ਵੀ ਅਠਾਰਾਂ ਤੋਂ ਪਲੱਸ ਵਾਲੇ ਸਾਡੇ ਨਾਲ ਆ ਕੇ ਜੁੜੋ, ਪਾਲਿਸੀ ਵੀ ਚੱਲੀ ਸੀ।
ਇੱਦਾਂ ਦਾ ਕੁਛ ਨਹੀਂ ਹੈ, ਨਾ ਨਾ ਨਾ, ਇੱਦਾਂ ਦਾ ਕੁਛ ਨਹੀਂ ਹੈ ਭਾਜੀ।
ਕੁਛ ਨਹੀਂ ਸੀ ਜੀ।
ਇਹ ਤਾਂ ਆਪ ਦੇ ਬੰਦਿਆਂ ਨੇ ਦੇਖੋ ਸੌ ਮੂੰਹ ਸੌ ਗੱਲਾਂ ਹੁੰਦੀਆਂ ਨੇ ਭਾਜੀ, ਇੱਦਾਂ ਦਾ ਕੁਛ ਨਹੀਂ ਹੈ, ਨਾ ਉਹਨੇ ਕਦੇ ਪ੍ਰਮੋਟ ਕੀਤਾ, ਨਾ ਉਹਨੇ ਕਿਸੇ ਨੂੰ ਫੋਰਸ ਕੀਤਾ।
ਹੂੰ ਜੀ।
ਇਹ ਤਾਂ ਭਾਜੀ ਆਪ ਦੀ ਸੋਚ ਹੁੰਦੀ ਹੈ, ਹਾਂ ਵੀ ਮੈਂ ਇਹਦੇ ਨਾਲ ਜੁੜਨਾ ਹੈ, ਬੰਦੂਕਾਂ ਆਉਂਦੀਆਂ, ਪੈਸੇ ਆਉਂਦੇ ਆ।
ਹੂੰ
ਇਸ ਕਰਕੇ ਇਹ ਸਾਰੀ ਆਈਡੀਓਲੋਜੀ ਬੰਦੇ ਦੀ ਸਭ ਤੋਂ ਪਹਿਲਾਂ ਆਪਣੀ ਹੈ, ਉਸ ਤੋਂ ਬਾਅਦ ਭਾਜੀ ਸਮਾਜ ਦੀ, ਪੁਲਿਸ ਦੀ ਤੇ ਪੋਲਿਟਿਕਸ ਦੀ ਗੱਲ ਆਉਂਦੀ ਹੈ, ਆਪ ਦੀ ਸੋਚ ਹੈ।
ਆਪਣੀ ਆ। ਹੂੰ ਸੋ ਇਹ ਸੀ ਆਪਣੇ ਦੇ ਨਾਲ ਲਾਰੈਂਸ ਬਿਸ਼ਨੋਈ ਦੇ ਨਾਲ ਪੜ੍ਹੇ ਉਹਨਾਂ ਦੇ ਮਿੱਤਰ ਕ੍ਰਾਈਮ ਐਡਵੋਕੇਟ ਅਰਜਨ ਅਰੋੜਾ ਜੀ।